ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ tv des punjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੱਟੀ ਸਾਹਿਬ। ਪੱਟੀ ਸਾਹਿਬ, ਇੱਕ ਪਾਸੇ ਹੜ੍ਹਾਂ ਦੀ ਮਾਰ ਆ ਤੇ ਦੂਜੇ ਪਾਸੇ ਸਿਆਸਤਦਾਨ ਜਿਹੜੇ ਆ ਉਹ ਇੱਕ ਦੂਜੇ ਨੂੰ ਨਿੰਦਣ 'ਚ ਲੱਗੇ ਹੋਏ ਆ। ਤੁਸੀਂ ਆਹ ਨਹੀਂ ਕੀਤਾ, ਤੁਸੀਂ ਆਹ ਕਰ ਸਕਦੇ ਸੀ, ਏਦਾਂ ਕਰਨਾ ਚਾਹੀਦਾ ਸੀ, ਏਦਾਂ ਕਿਉਂ ਨਹੀਂ ਹੋਇਆ। ਲੋਕ ਜਿਹੜੇ ਆ ਉਹ ਹਾਲ ਦੁਹਾਈ ਦੇ ਰਹੇ ਆ ਵੀ ਭਾਈ ਰੱਬ ਦਾ ਵਾਸਤਾ ਵਾ, ਸਿਆਸਤ ਬੰਦ ਕਰੋ, ਅਸੀਂ ਫਸੇ ਪਏ ਆ, ਸਾਡੇ ਮਾਲ ਡੰਗਰ ਜਿਹੜਾ ਵਾ ਉਹ ਰੁੜ ਗਏ ਆ, ਨੁਕਸਾਨ ਬਹੁਤ ਜ਼ਿਆਦਾ ਹੋਇਆ। ਪਰ ਸਿਆਸਤ ਦਾ ਪੱਧਰ ਜਿਹੜਾ ਨਾ ਉਹ ਬਿਲਕੁਲ ਐ ਅੰਬਰ ਨੂੰ ਟਾਕੀਆਂ ਲਾਉਣ ਵਾਲੀ ਗੱਲ ਹੋਈ ਪਈ ਆ। ਪ੍ਰਤਾਪ ਬਾਜਵਾ ਤੇ ਰਾਣਾ ਇੰਦਰ ਪ੍ਰਤਾਪ ਸਿੰਘ ਆਪਸ 'ਚ ਜਿਹੜੇ ਆ ਉਹ ਉਲਝੇ ਦਿਖਾਈ ਦਿੰਦੇ ਆ। ਦੂਜੇ ਪਾਸੇ ਸੁਖਬੀਰ ਬਾਦਲ ਇਹ ਗੱਲ ਕਹਿੰਦੇ ਆ ਵੀ ਜੋ ਕੁਝ ਕੀਤਾ ਸੀ ਅਸੀਂ ਕੀਤਾ ਸੀਗਾ, bhagwant mann ਹੋਣਾ ਨੇ ਤੇ ਕੀਤਾ ਹੀ ਕੁਝ ਨਹੀਂ। ਹੁਣ ਉਹਨਾਂ ਦੀ ਮੰਨੀਏ ਤਾਂ ਇਦਾਂ ਲੱਗਦਾ ਵੀ ਪੰਜਾਬ 'ਚ ਹੜ੍ਹ ਹੀ ਪਹਿਲੀ ਵਾਰੀ 2025 ਦੇ ਵਿੱਚ ਆਏ ਜਾਂ 2023 ਦੇ ਵਿੱਚ ਆਏ ਸੀਗੇ। ਦੂਜੇ ਪਾਸੇ ਪੰਥਕ ਸਿਆਸਤ ਜਿਹੜੀ ਆ, ਗਿਆਨੀ ਹਰਪ੍ਰੀਤ ਸਿੰਘ ਜਿਹਦੇ ਪ੍ਰਧਾਨ ਆ, ਉਹਨਾਂ ਜਦੋਂ ਅਬਜ਼ਰਵਰਾਂ ਦੀ ਇੱਕ ਲਿਸਟ ਜਾਰੀ ਕੀਤੀ ਤਾਂ ਉਹਦੇ ਵਿੱਚ ਇੱਕ ਨਾਮ ਜਿਹੜਾ ਇਸ ਵਕਤ ਸੁਰਖੀਆਂ ਬਟੋਰ ਰਿਹਾ, ਜਿਹੜਾ ਪਹਿਲੀ ਸਫੇ ਦੀ ਖਬਰ ਬਣਿਆ ਹੋਇਆ, ਉਹ ਨਾਮ ਹੈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੁਣਾਂ ਦਾ। ਕੈਰੋਂ ਹੁਣਾਂ ਨੂੰ ਜ਼ਿਲ੍ਹਾ ਅੰਮ੍ਰਿਤਸਰ ਦਾ ਅਬਜ਼ਰਵਰ ਨਿਯੁਕਤ ਕੀਤਾ ਗਿਆ ਤੇ ਕੈਰੋਂ ਹੁਣਾਂ ਦੇ ਨਾਲ ਹੀ ਸੁਖਬੀਰ ਬਾਦਲ ਹੁਣਾਂ ਦਾ ਤੋੜ ਵਿਛੋੜਾ ਵੀ ਹੋ ਗਿਆ ਸੀਗਾ। ਇਹ ਜਿਹੜਾ ਆਪਸੀ ਪਰਿਵਾਰਕ ਕਲੇਸ਼ ਆ, ਇਹ ਕਿਸੇ ਸਿਆਸੀ ਪਾਰਟੀ ਨੂੰ ਫਾਇਦਾ ਦਊਗਾ ਜਾਂ ਫਿਰ ਦੋਵੇਂ ਜਿਹੜੇ ਆ ਉਹ ਆਪੋ ਆਪਣੇ ਮੱਥੇ ਤੇ ਹੱਥ ਰੱਖ ਕੇ ਬਹਿ ਜਾਣਗੇ ਵੀ ਯਾਰ ਗੱਲ ਤੇ ਬਣੀ ਕੋਈ ਨਹੀਂ। ਤੇ ਤੀਜਾ ਅਹਿਮ ਸਵਾਲ ਪੱਟੀ ਸਾਹਿਬ ਇਹ ਆ ਬਈ ਇਸ ਵਕਤ ਜਿੱਥੇ ਕਾਂਗਰਸ, ਅਕਾਲੀ ਦਲ ਇਹ ਸਾਰੇ ਉਲਝੇ ਹੋਏ ਆ, ਉੱਥੇ ਹੀ ਅਸੀਂ ਤੁਹਾਤੋਂ ਸਮਝਣਾ ਚਾਹਾਂਗੇ ਵੀ ਇਹਨਾਂ ਹੜ੍ਹਾਂ ਦਾ ਕੋਈ ਹੱਲ ਵੀ ਹੈ ਜਾਂ ਕੱਲੀ ਸਿਆਸਤ ਆ। ਪਰ ਸਭ ਤੋਂ ਪਹਿਲਾਂ ਆਪਾਂ ਚਰਚਾ ਕਰਦੇ ਹਾਂ ਆਦੇਸ਼ ਪ੍ਰਤਾਪ ਕੈਰੋਂ ਦੀ ਤੇ ਫੇਰ ਆਵਾਂਗੇ ਪ੍ਰਤਾਪ ਬਾਜਵਾ, ਰਾਣਾ ਇੰਦਰ ਪ੍ਰਤਾਪ ਦੇ ਉੱਤੇ ਤੇ ਫੇਰ ਆਪਾਂ ਹੜ੍ਹਾਂ ਦੀ ਗੱਲ ਵੀ ਕਰਾਂਗੇ। ਹੜ੍ਹ ਤੇ ਵੈਸੇ ਨਾਲ ਜੁੜੇ ਹੀ ਹੋਏ ਆ ਸਾਰੇ ਮਸਲੇ ਦੇ।
ਆਦੇਸ਼ ਪ੍ਰਤਾਪ ਸਿੰਘ ਕੈਰੋਂ, ਰਣਦੇਵ ਪ੍ਰਤਾਪ ਸਿੰਘ ਕੈਰੋਂ ਸਾਬਕਾ ਮੁੱਖ ਮੰਤਰੀ ਮਰਹੂਮ ਪ੍ਰਤਾਪ ਸਿੰਘ ਕੈਰੋਂ ਦਾ ਪੁੱਤਰ ਅਤੇ ਸਰਦਾਰ ਸੁਰਿੰਦਰ ਸਿੰਘ ਕੈਰੋਂ ਦਾ ਬੇਟਾ। ਜਦੋਂ ਆਦੇਸ਼ ਪ੍ਰਤਾਪ ਕੈਰੋਂ ਦੀ ਮੈਰਿਜ ਹੁੰਦੀ ਹੈ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਕਾਇਦਾ ਤੌਰ ਤੇ ਜੇਲ੍ਹ ਸੀ, ਤੇ ਜਿੱਥੋਂ ਤੱਕ ਮੈਂ ਭੁੱਲਦਾ ਨਹੀਂ ਟੌਹੜਾ ਸਾਹਿਬ ਨੇ ਸ਼ਾਇਦ ਸ਼ਾਦੀ ਕਰੀ ਸੀ ਜਾਂ ਹੋਰ ਕਿਸੇ, ਮੈਨੂੰ ਇਹਦੇ ਯਾਦ ਨਹੀਂ ਪੂਰਾ ਪਤਾ। ਤੇ ਲੋਕਾਂ ਨੇ ਇਤਰਾਜ਼ ਕੀਤਾ ਸੀਗਾ ਇਸ ਗੱਲ ਦੇ ਉੱਤੇ ਵੀ ਭਾਈ ਤੁਹਾਡੀਆਂ ਤੇ ਰਿਸ਼ਤੇਦਾਰੀਆਂ ਸਾਂਝੀਆਂ ਨੇ, ਸਭ ਕੁਝ ਸਾਂਝਾ, ਦੂਜਿਆਂ ਨੂੰ ਤੁਸੀਂ ਬੇਵਕੂਫ ਤੁਸੀਂ ਕਿਉਂ ਬਣਾਉਂਦੇ?
1996 ਦੀ ਚੋਣ ਦੇ ਵਿੱਚ ਬਕਾਇਦਾ ਤੌਰ ਤੇ ਜਦੋਂ ਲੋਕ ਸਭਾ ਦੀ ਚੋਣ ਹੁੰਦੀ ਆ ਤੇ 1992 ਜਿਹੜੀ ਚੋਣ ਹੁੰਦੀ, ਉਦੋਂ ਅਕਾਲੀਆਂ ਦੇ ਬਾਈਕਾਟ ਦੇ ਵਿੱਚ ਸੁਰਿੰਦਰ ਸਿੰਘ ਕੈਰੋਂ ਐਮਪੀ ਬਣ ਗਏ ਸੀਗੇ ਤਰਨ ਤਾਰਨ ਹਲਕੇ ਤੋਂ। ਤੇ 1996 ਦੇ ਵਿੱਚ ਜਦੋਂ ਚੋਣ ਹੁੰਦੀ ਆ ਤੇ ਬਕਾਇਦਾ ਤੌਰ ਤੇ ਕਿਹਾ ਜਾਂਦਾ ਸੁਰਿੰਦਰ ਕੈਰੋਂ ਨੂੰ, ਤੂੰ ਸਾਡੇ ਵਾਲੇ ਪਾਸੇ ਆ ਜਾ। ਕਹਿੰਦਾ ਨਾ ਜੀ ਨਾ, ਮੈਂ ਤੇ ਕਾਂਗਰਸ 'ਚ ਰਹੂੰ। ਤੇ ਨਾਲ ਇਹ ਵੀ ਗੱਲ ਕਹੀ ਵੀ ਮੇਰੀ ਪਸੰਦ ਦਾ ਉਮੀਦਵਾਰ ਤੁਸੀਂ ਖੜਾ ਕਰ ਦਿਓ, ਕੋਈ ਤਕੜਾ ਉਮੀਦਵਾਰ ਨਹੀਂ ਖੜਾ ਕਰਨਾ। ਉਹਨੇ ਕਦੀ ਚੁਣ ਲਾ, ਸਭ ਤੋਂ ਜਿਹੜਾ ਤੇਰਾ ਕਮਜ਼ੋਰ ਉਮੀਦਵਾਰ ਕਿਹੜਾ, ਉਹ ਖੜਾ ਕਰ ਦਿੰਦੇ। ਉਦੋਂ ਤਰਨ ਤਾਰਨ ਹਲਕੇ ਤੋਂ ਅਕਾਲੀਆਂ ਨੇ ਬਕਾਇਦਾ ਤੌਰ ਤੇ ਮੇਜਰ ਸਿੰਘ ਉਗੋਕੇ ਨੂੰ ਇਸ ਕਰਕੇ ਖੜਾ ਕੀਤਾ ਸੀ, ਜਿਹਦਾ ਭਤੀਜਾ ਪਿੰਡ ਦੇ ਵਿੱਚ ਮੈਂਬਰ ਪੰਚਾਇਤ ਨਹੀਂ ਸੀ ਬਣ ਸਕਿਆ, ਉਹ ਐਮਪੀ ਕਿੱਥੋਂ ਬਣ ਜੂ? ਲੇਕਿਨ ਪਾਰਟੀ ਨੂੰ ਲੋਕ ਪਸੰਦ ਕਰਦੇ ਆ। ਮੇਜਰ ਸਿੰਘ ਉਗੋਕੇ ਨੇ ਬਕਾਇਦਾ ਤੌਰ ਤੇ ਪ੍ਰਤਾਪ ਸਿੰਘ ਕੈਰੋਂ ਨੂੰ ਹਰਾ ਕੇ ਤੇ ਉਹ ਐਮਪੀ ਬਣ ਗਿਆ ਸੀ।
ਸੁਰਿੰਦਰ ਸਿੰਘ ਕੈਰੋਂ ਨੂੰ।
ਸੁਰਿੰਦਰ ਸਿੰਘ ਕੈਰੋਂ ਨੂੰ ਹਰਾ ਕੇ ਐਮਪੀ ਬਣ ਗਿਆ ਸੀ। ਤੇ ਸੁਰਿੰਦਰ ਸਿੰਘ ਕੈਰੋਂ ਨੇ ਫੇਰ ਵੀ ਜਿਹੜੀ ਸੀ ਅਕਾਲੀ ਦਲ ਜੁਆਇਨ ਨਹੀਂ ਸੀ ਕੀਤਾ। ਤੇ 1996 ਦੇ ਅਖੀਰ ਦੇ ਦਿਨਾਂ ਦੇ ਵਿੱਚ ਪਹਿਲੀ ਜਿਹੜੀ ਰੈਲੀ ਆ, ਉਹ ਬਕਾਇਦਾ ਤੌਰ ਤੇ ਇਹਦੀ ਕੀਤੀ ਜਾਂਦੀ ਆ ਪ੍ਰਤਾਪ ਸਿੰਘ ਆਪਣੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ। ਇਹ ਹੁੰਦੀ ਕਿੱਥੇ ਆ? ਇਹ ਬਕਾਇਦਾ ਤੌਰ ਤੇ ਹੁੰਦੀ ਆ ਕੁੜੀਆਂ ਦਾ ਸਕੂਲ ਆ ਕੈਰੋਂ, ਜਿੱਥੇ ਉਹਨਾਂ ਦੀ ਕੋਠੀ, ਉਹਦੇ ਬਿਲਕੁਲ ਸਾਹਮਣੇ ਉਹਦੀ ਖੁੱਲੀ ਗਰਾਊਂਡ 'ਚ ਵੱਡੀ ਰੈਲੀ ਹੁੰਦੀ ਹੈ।
ਅੱਛਾ।
ਉਸ ਰੈਲੀ ਨੂੰ ਜਿਹੜਾ ਪੂਰਾ ਨਜ਼ਾਰਾ ਜਿਹੜਾ ਉਹ ਸੁਰਿੰਦਰ ਸਿੰਘ ਕੈਰੋਂ ਆਪਣੀ ਕੋਠੀ ਦੇ ਉੱਪਰ ਕੁਰਸੀ ਡਾਹ ਕੇ ਵੇਖਦੇ ਵੀ ਮੇਰੇ ਬੇਟੇ ਦੀ ਇੱਥੇ ਕਿੰਨੀ ਕੁ ਚੜ੍ਹਾਈ ਹੁੰਦੀ, ਸੁਣਦੇ ਨੇ ਉਹਨੂੰ। ਉਹ ਅਕਾਲੀ ਦਲ ਜੁਆਇਨ ਕਰ ਗਿਆ ਸੀ। 1997 ਦੇ ਵਿੱਚ ਪਹਿਲੀ ਵਾਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਬਕਾਇਦਾ ਤੌਰ ਤੇ ਐਮਐਲਏ ਬਣਦੇ ਤੇ ਮੰਤਰੀ ਬਣਦੇ ਨੇ। 2007 ਚ ਐਮਐਲਏ ਬਣਦੇ ਤੇ ਮੰਤਰੀ ਬਣਦੇ ਨੇ, 2012 ਚ ਐਮਐਲਏ ਬਣਦੇ ਤੇ ਮੰਤਰੀ ਬਣਦੇ, ਤੇ 2017 ਤੋਂ ਫਿਰ ਫੀਤਾ ਉੱਡ ਜਾਂਦਾ। ਹੁਣ ਜਿਹੜੀ ਆਦੇਸ਼ ਪ੍ਰਤਾਪ ਕੈਰੋਂ, ਉਹਨਾਂ ਨੂੰ ਪਾਰਟੀ ਚੋਂ ਕਿਉਂ ਕੱਢਿਆ ਗਿਆ ਤੇ ਕਿਵੇਂ ਕੱਢਿਆ ਗਿਆ ਤੇ ਉਹਨਾਂ ਦਾ ਰਿਐਕਸ਼ਨ ਕੀ ਹੋਇਆ, ਇਹ ਸਾਰੇ ਆਪਾਂ ਗੱਲਾਂ ਕਰਾਂਗੇ। ਆਦੇਸ਼ ਪ੍ਰਤਾਪ ਕੈਰੋਂ ਜਿਹੜੇ, ਇਹਨਾਂ ਨੂੰ ਖੁਰਾਕ ਮਹਿਕਮਾ ਦੇ ਦਿੱਤਾ ਜਾਂਦਾ ਵਾ। ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਜਦੋਂ ਗਏ ਸੀ ਸੀਸੀਟੀਵੀ ਲਿਮਟ ਲੈਣ ਵਾਸਤੇ ਨਾ ਕਾਂਗਰਸ ਸਰਕਾਰ ਦੇ ਟਾਈਮ ਦੇ ਉੱਤੇ ਕੇਂਦਰ ਕੋਲੇ, ਤੇ ਕੇਂਦਰ ਸਰਕਾਰ ਨੇ ਇਹ ਗੱਲ ਕਹੀ ਸੀ ਵੀ ਤੁਹਾਨੂੰ ਸੀਸੀਟੀਵੀ ਲਿਮਟ ਅਸੀਂ ਨਹੀਂ ਦੇ ਸਕਦੇ, ਆਪਣੇ ਪ੍ਰਬੰਧ ਤੁਸੀਂ ਆਪ ਕਰੋ।
ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਬਿਆਨ ਕੀ ਸੀ? ਉਹਨਾਂ ਕਿਹਾ ਜੀ ਤੁਸੀਂ ਏਦਾਂ ਕਰੋ, ਵਾਹਗਾ ਸਰਹੱਦ ਖੋਲ ਦਿਓ, ਜਿਹੜੀ ਚੀਜ਼ ਸਾਡੇ ਤੋਂ 2000 ਚ ਲੈਂਦੇ ਅਸੀਂ 4000 ਚ ਵੇਚ ਕੇ ਆਵਾਂਗੇ, ਖੋਲ ਦਿਓ ਵਾਹਗਾ, ਸਾਨੂੰ ਲੋੜ ਹੀ ਤੁਹਾਡੀ ਸੀਸੀਟੀਵੀ ਲਿਮਟ ਦੀ ਹੈ। ਤੇ ਕੇਂਦਰ ਨੂੰ ਆਪਣੀਆਂ ਅੱਖਾਂ ਬੰਦ ਕਰਕੇ ਮੁੜ ਕੇ ਇਹ ਕੋਈ ਜਵਾਬ ਨਹੀਂ ਆਇਆ ਸੀ, ਉਹਨੂੰ ਸੀਸੀਟੀਵੀ ਲਿਮਟ ਦੇਣੀ ਪਈ ਸੀ ਉਹਨਾਂ। ਕੈਸ਼ ਕ੍ਰੈਡਿਟ ਲਿਮਟ ਸੀਗੀ ਜਿਹੜੀ ਫਸਲ ਖਰੀਦਣ ਵਾਸਤੇ ਕੇਂਦਰ ਸਰਕਾਰ ਦਿੰਦੀ ਹਰ ਸਾਲ। ਚਲੋ ਕਾਮਯਾਬ ਰਹੇ ਆਦੇਸ਼ ਪ੍ਰਤਾਪ ਕੈਰੋਂ, ਲੇਕਿਨ ਆਦੇਸ਼ ਪ੍ਰਤਾਪ ਦੀ ਕੈਰੋਂ ਸੀ, ਉਹ ਕਦੀ ਸਿਰ ਚੜ੍ਹ ਕੇ ਕਦੀ ਕਿਸੇ ਤੇ ਬੋਲਿਆ ਨਹੀਂ ਸੀ। ਜੇ ਕੋਈ ਵਰਕਰ ਜਾਂ ਸਮਰਥਕ ਉਹਨੂੰ ਵੱਧ ਘੱਟ ਕਹਿ ਗਿਆ ਤਾਂ ਉਹਨੇ ਸੱਤ ਕਹਿ ਕੇ ਮੰਨ ਲਿਆ, ਠੀਕ ਹੈ ਜੀ ਕੋਈ ਗੱਲ ਨਹੀਂ, ਕਦੀ ਉਹ ਝਗੜਾ ਕਰਨ ਖੁਸ਼ ਨਹੀਂ ਹੈ, ਉਹਦੀ ਨੇਚਰ ਨਹੀਂ ਸ਼ੁਰੂ ਤੋਂ ਦੀ। ਲੇਕਿਨ ਆਪਣੇ ਵਰਕਰ ਪਾਲਦੇ ਰਹੇ ਨੇ, ਇਹ ਵੀ ਗੱਲ ਨਹੀਂ। ਵਰਕਰ ਤੇ ਸਮਰਥਕ ਰੱਜ ਕੇ ਪਾਲੇ ਕੈਰੋਂ ਪਰਿਵਾਰ। ਹੁੰਦਾ ਕੀ ਹੈ, 2017 ਦੀਆਂ ਚੋਣਾਂ ਦੇ ਵਿੱਚ ਬਕਾਇਦਾ ਤੌਰ ਤੇ ਵਿਰਸਾ ਸਿੰਘ ਵਲਟੋਹਾ ਇੱਥੋਂ ਮਦਦ ਕਰਦੇ ਨੇ ਹਰਮਿੰਦਰ ਸਿੰਘ ਗਿੱਲ ਕਾਂਗਰਸੀ ਉਮੀਦਵਾਰ।
ਬਿਲਕੁਲ।
ਹਰਮਿੰਦਰ ਸਿੰਘ ਗਿੱਲ ਕੌਣ? ਹਰਮਿੰਦਰ ਸਿੰਘ ਗਿੱਲ ਤੇ ਵਿਰਸਾ ਸਿੰਘ ਵਲਟੋਹਾ ਦੀ ਬਕਾਇਦਾ ਤੌਰ ਤੇ ਸਾਂਝ ਕੀ ਹੈ ਵੀ ਜਿਹੜੇ ਹੱਥ ਖੜੇ ਕਰਕੇ ਆਏ ਸੀ ਨਾ ਸਾਕਾ ਨੀਲਾ ਤਾਰਾ ਦੇ ਅੰਦਰ, ਉਹਨਾਂ 'ਚ ਸ਼ਾਮਲ ਸਨ। ਇਹਨਾਂ ਨੂੰ ਫੜਿਆ ਗਿਆ, ਇਹਨਾਂ ਦੀ ਕੁੱਟਮਾਰ ਕੀਤੀ ਗਈ ਇੱਥੇ ਛਾਉਣੀ 'ਚ ਖੜ ਕੇ ਗੋਬਿੰਦਗੜ੍ਹ ਕਿਲ੍ਹੇ ਦੇ ਵਿੱਚ। ਫਿਰ ਇਹਨਾਂ ਦੀ ਬੜੇ ਤਸੀਹੇ ਝੱਲੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਜੋਧਪੁਰ ਜੇਲ੍ਹ 'ਚ ਭੇਜਤਾ, ਜੋਧਪੁਰ ਜੇਲ੍ਹ 'ਚ ਵੀ ਇਕੱਠੇ ਰਹੇ, ਇਸ ਕਰਕੇ ਜੋਧਪੁਰੀਏ ਸਾਥੀ ਨੇ ਪੁਰਾਣੀ ਯਾਰੀ ਸੀ, ਉਹ ਪਾਲੀ ਇੱਕ ਦੂਜੇ ਦੀ ਇਹਨਾਂ ਨੇ। ਆਦੇਸ਼ ਪ੍ਰਤਾਪ ਕੈਰੋਂ ਨੂੰ ਇਸ ਕਰਕੇ ਨਹੀਂ ਸੀ ਚਾਹੁੰਦਾ ਵਿਰਸਾ ਸਿੰਘ ਵਲਟੋਹਾ ਵੀ ਇਹਨੇ ਆ ਕੇ ਮੇਰੀ ਰੇਖ 'ਚ ਮੇਖ ਮਾਰਤੀ। ਜਦੋਂ ਮਨਜਿੰਦਰ ਸਿੰਘ ਕੰਗ ਸੀ ਨਾ ਇੱਥੇ, ਉਹ ਕਹਿੰਦਾ ਸੀ ਬਾਦਲਾਂ ਜਵਾਈ ਮੈਂ ਤੇ ਬੁਰੀ ਟੌਰ ਮੰਨਦਾ ਸੀ। ਜਦੋਂ ਫਿਰ ਅਸਲੀ ਜਵਾਈ ਆ ਗਿਆ ਸੀ, ਉਹਦੀ ਫਿਰ ਪਾਵਰ ਘਟ ਗਈ ਸੀ, ਉਦੋਂ ਖਤਮ ਹੋ ਗਈ ਸੀ।
ਮੇਰਾ ਖਿਆਲ ਫਿਰ ਮਨਜਿੰਦਰ ਸਿੰਘ ਕੰਗ ਇੱਧਰ ਬਾਬੇ ਬਕਾਲੇ ਚਲੇ ਗਏ ਸੀ, ਉੱਥੋਂ ਜਿੱਤੇ ਸੀ ਸ਼ਾਇਦ ਇੱਕ ਵਾਰੀ।
ਨਹੀਂ, ਉਹ ਇਲੈਕਸ਼ਨ ਲੜਦੇ ਉੱਥੋਂ ਰਿਹਾ ਮਨਜਿੰਦਰ ਸਿੰਘ।
ਅੱਛਾ।
ਮਨਜਿੰਦਰ ਸਿੰਘ ਕੰਗ ਦਾ ਹਲਕਾ ਹੀ ਕੰਗ ਸੀ ਬਾਬਾ ਬਕਾਲਾ, ਉੱਥੋਂ ਇਲੈਕਸ਼ਨ ਲੜਦਾ ਰਿਹਾ। ਬਿਆਸ ਹਲਕਾ ਹੁੰਦਾ ਸੀ ਉਦੋਂ। ਚਲੋ ਇਧਰੋਂ ਵਿਰਸਾ ਸਿੰਘ ਵਲਟੋਹਾ ਮਹਿਸੂਸ ਕਰਦਾ ਸੀ ਇੱਥੇ ਮੈਂ ਤਾਂ ਹੀਰੋ ਸੀ ਤੇ ਇਹਨੇ ਮੇਰੇ ਹੀਰੋ ਦੇ ਵਿੱਚ ਆ ਕੇ ਜਿਹੜੀ ਸੀ ਜ਼ੀਰੋ ਕਰਤਾ ਮੈਨੂੰ ਫੜ ਕੇ। ਹੋਇਆ ਕੀ, 2017 ਦਾ ਬਦਲਾ ਲੈਣ ਵਾਸਤੇ ਬੀਬੀ ਪਰਨੀਤ ਕੌਰ ਸੁਖਬੀਰ ਸਿੰਘ ਬਾਦਲ ਦੀ ਭੈਣ ਤੇ ਪ੍ਰਕਾਸ਼ ਸਿੰਘ ਬਾਦਲ ਦੀ ਬੇਟੀ ਤੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਪਤਨੀ, ਇਹਨੇ ਜਾ ਕੇ ਖੇਮਕਰਨ ਡੇਰੇ ਲਾਤੇ, ਜਿੱਥੋਂ ਵਿਰਸਾ ਸਿੰਘ ਵਲਟੋਹਾ ਚੋਣ ਲੜਦਾ ਸੀ। ਉਹਨੇ ਆਪਣਾ ਪ੍ਰਚਾਰ ਵੀ ਸ਼ੁਰੂ ਕਰਤਾ ਤੇ ਕਹਿਤਾ ਸੀ ਇੱਥੋਂ ਟਿਕਟ ਮੈਨੂੰ ਮਿਲੇਗੀ, ਜਿੱਦਾਂ ਮਰਜ਼ੀ ਮਿਲੇਗਾ ਟਿਕਟ ਲੈ ਲਓ ਪਾਰਟੀ ਦੀ, ਤੁਸੀਂ ਮੇਰੀ ਮਦਦ ਕਰਨੀ।
ਹੁਣ ਜਿਹੜਾ ਇਹਦੇ ਸਹੁਰਾ ਸਾਹਿਬ ਸੀ ਸੁਰਿੰਦਰ ਸਿੰਘ ਕੈਰੋਂ, ਉਹਦੇ ਉੱਤੇ ਲਿੰਕ ਬਣੇ ਖੇਮਕਰਨ ਦੇ ਵਿੱਚ। ਜਿੰਨੇ ਪੁਰਾਣੇ ਸਮਗਲਰ ਸੀ ਜਿਨ੍ਹਾਂ ਦੀ ਮਦਦ ਮੁਦਦ ਕਰਦੇ ਰਹੇ ਵੇਲੇ ਕੁਵੇਲੇ, ਉਹ ਬਕਾਇਦਾ ਤੌਰ ਤੇ ਉਹਨਾਂ ਨਾਲ ਖੜ ਗਿਆ। ਕਿਉਂ? ਸ਼ਕਰੀ ਵਾਲੇ ਜਿਹੜੇ ਸੀ ਨਾ ਬਦਮਾਸ਼ ਸਮਗਲਰ, ਉਹ ਬਕਾਇਦਾ ਤੌਰ ਤੇ ਇੰਨੀ ਕੁ ਮਦਦ ਕਰਦੇ ਸੀ ਕਿ ਉਹਨਾਂ ਨੇ ਆਪਣੀਆਂ ਗੱਡੀਆਂ ਲੋਕਾਂ ਦੇ ਵੱਢਾਂ 'ਚ ਵਾੜ ਦਿੰਦੇ ਸੀ ਜਾ ਕੇ ਵੋਟਾਂ ਕਹਿਣ ਵਾਸਤੇ, ਭਾਈ ਸਾਡੀ ਮਦਦ ਕਰਨੀ, ਮੈਂ ਹੀ ਕੈਰੋਂ ਤੋਂ ਆਇਆ, ਇੰਨੀ ਮਦਦ ਕਰਦੇ ਸੀ। ਤੇ ਉਹ ਉਹਨਾਂ ਨੂੰ ਪੁੱਛਣਾ ਹੀ ਕਰਦਾ ਸੀ ਕੈਰੋਂ ਠੋਕ ਕੇ ਗੱਲ ਸਹੀ ਆ। ਫਿਰ ਕੈਰੋਂ ਪਰਿਵਾਰ ਦੀ ਗੱਲ ਜਿਹਦੀ ਪਿੱਠ ਤੇ ਖੜ ਕੇ ਡਟ ਕੇ ਖੜ ਗਏ, ਇਹਦੀ ਗੱਲ ਤੇ ਮੁੜ ਕੇ ਬੇਇਨਸਾਫੀ ਕੀਤੀ। ਉੱਥੇ ਕੋਈ ਫਿਰ ਲੋਕਲ ਕੰਮ ਨਹੀਂ ਰੱਖਣਾ। ਸਰਪੰਚ ਹੀ ਬੜੇ ਆਦੇਸ਼ ਪ੍ਰਤਾਪ ਨੇ ਸਰਪੰਚ ਬੜੇ ਪਾਲੇ ਸੀ ਆਪਣੇ। ਹੁਣ ਚਲੋ ਆਦੇਸ਼ ਪ੍ਰਤਾਪ ਫਿਰ ਜਦੋਂ ਇਹਨੇ ਪਤਾ ਕਰਦਾ ਵੀ ਮੇਰੀ ਇਹ ਮੈਨੂੰ ਹਰਾਇਆ ਇਹਨੇ ਆ, 2022 ਚ ਬੀਬੀ ਪ੍ਰਨੀਤ ਕੌਰ ਖੇਮਕਰਨ ਚਲੀ ਜਾਂਦੀ ਹੈ। ਜਦੋਂ ਪ੍ਰਚਾਰ ਕਰਦੀ ਤੇ ਫਿਰ ਵਿਰਸਾ ਸਿੰਘ ਵਲਟੋਹਾ ਜਾ ਕੇ ਸੁਖਬੀਰ ਸਿੰਘ ਬਾਦਲ ਕੋਲ ਜਾ ਕੇ ਆਪਣੇ ਅੱਥਰੂ ਮੰਗਣ ਵਾਸਤੇ, ਅੱਥਰੂ ਹੁੰਦਾ ਵੀ ਭਾਈ ਮੇਰੇ ਨਾਲ ਜ਼ਿਆਦਤੀ ਹੋ ਰਹੀ। ਤੇ ਸੁਖਬੀਰ ਸਿੰਘ ਬਾਦਲ ਵਿਰਸਾ ਸਿੰਘ ਵਲਟੋਹਾ ਨੇ ਕਹਿੰਦਾ ਤੂੰ ਆਪਣੇ ਇਲਾਕੇ 'ਚ ਵੱਡੀ ਰੈਲੀ ਕਰ। ਉਹ ਰੈਲੀ ਕਰਦੇ ਤੇ ਪੰਜਾਬ ਦੇ ਵਿੱਚ ਪਹਿਲਾ ਪਾਰਟੀ ਦੇ ਉਮੀਦਵਾਰ ਦਾ ਜੇ ਐਲਾਨ ਕੀਤਾ ਗਿਆ ਸੀ ਵਿਰਸਾ ਸਿੰਘ ਵਲਟੋਹਾ ਦਾ ਖੇਮਕਰਨ ਤੋਂ ਕੀਤਾ ਸੀ ਸੁਖਬੀਰ ਸਿੰਘ ਬਾਦਲ ਨੇ, ਤੇ ਬੀਬੀ ਪ੍ਰਨੀਤ ਕੌਰ ਚੁੱਪ ਕਰਕੇ ਆ ਗਈ ਸੀ ਵਾਪਸ। ਕੋਈ ਗੱਲ ਨਹੀਂ।
ਬਿਲਕੁਲ 2022।
ਹੋਇਆ ਕਿ 2017 ਤੋਂ ਲੜਾਈ ਸ਼ੁਰੂ ਹੁੰਦੀ, 22 ਆ ਗਈ, 24 ਆ ਗਈ। 2024 ਚ ਵਿਰਸਾ ਸਿੰਘ ਵਲਟੋਹੇ ਨੂੰ ਇੱਥੋਂ ਇਹਨਾਂ ਪਾਰਟੀ ਉਮੀਦਵਾਰ ਵਾਲਾ ਕੋਈ ਇਲੈਕਸ਼ਨ ਤੇ ਰਾਜੀ ਕੋਈ ਨਹੀਂ ਸੀ, ਸਭ ਨੂੰ ਪਤਾ ਸੀ ਅੰਮ੍ਰਿਤਪਾਲ ਨੇ ਜਿੱਤਣਾ। ਇਹਨਾਂ ਦੇ ਆਪਣੇ ਵਰਕਰ, ਇਹਨਾਂ ਦੇ ਆਪਣੇ ਸਮਰਥਕ ਜਿਹੜੇ ਹਲਕੇ, ਉਹਨਾਂ ਕਹਿ ਦਿੱਤਾ ਸੀ ਭਾਈ ਵੋਟ ਐਤਕੀ ਤੁਹਾਨੂੰ ਨਹੀਂ ਪਾਉਣੀ, ਅਸੀਂ ਬਕਾਇਦਾ ਤੌਰ ਤੇ ਪਾਉਣੀ ਆ ਆਪਣੇ ਨੂੰ ਅੰਮ੍ਰਿਤਪਾਲ।
ਅੰਮ੍ਰਿਤਪਾਲ।
ਇੱਥੋਂ ਤੱਕ ਹਰਮਿੰਦਰ ਗਿੱਲ ਇੱਥੋਂ ਆਜ਼ਾਦ ਚੋਣ ਲੜਿਆ ਤਰਨਤਾਰਨ ਹਲਕੇ ਤੋਂ ਇੱਕ ਵਾਰੀ ਤੇ 55,000 ਵੋਟ ਲੈ ਗਿਆ, ਲੇਕਿਨ ਇੱਕ ਪਾਰਟੀ ਉਮੀਦਵਾਰ ਨੂੰ 50,000 ਵੋਟ ਮਿਲੀ, ਆਜ਼ਾਦ ਤੋਂ ਘੱਟ ਮਿਲੀ ਵੋਟ ਨੂੰ। ਹੋਇਆ ਕੀ ਵੀ ਆਦੇਸ਼ ਪ੍ਰਤਾਪ ਕੈਰੋਂ ਨੇ ਆਪਣੀ ਮੁਹਿੰਮ ਸ਼ੁਰੂ ਕਰਤੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ, ਆਪਣੇ ਵਰਕਰ ਨੂੰ ਕਹਿਤਾ ਤੁਸੀਂ ਉਹਦੀ ਮਦਦ ਕਰਨੀ, ਉਹਦਾ ਪ੍ਰਚਾਰ ਕਰਨਾ, ਉਹਦੀਆਂ ਗੱਡੀਆਂ ਤੇ ਚੜ੍ਹ ਕੇ ਆਪਣੀ ਗੱਡੀਆਂ ਵਰਤੋ ਤੇ ਪ੍ਰਚਾਰ ਕਰੋ। ਕੀਤਾ ਉਹਨਾਂ ਨੇ। ਤੇ ਵਿਰਸਾ ਸਿੰਘ ਵਲਟੋਹੇ ਨੇ ਚਿੱਟੇ ਲਫ਼ਜ਼ਾਂ ਤੇ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਕਹਿ ਦਿੱਤਾ ਸੀ ਜਾਂ ਇਹਨੂੰ ਪਾਰਟੀ ਚੋਂ ਕੱਢ ਦਿਓ, ਜੇ ਤੁਸੀਂ ਪਾਰਟੀ ਚੋਂ ਨਹੀਂ ਕੱਢਦੇ ਤੇ ਮੈਂ ਇੱਕ ਪੱਤਰਕਾਰ ਸੰਮੇਲਨ ਬਣਾ ਕੇ ਬਕਾਇਦਾ ਤੌਰ ਤੇ ਐਲਾਨ ਕਰ ਦੂੰਗਾ ਵੀ ਮੈਂ ਪਾਰਟੀ ਉਮੀਦਵਾਰੀ ਤੋਂ ਹਟਿਆ, ਮੈਂ ਇਲੈਕਸ਼ਨ ਨਹੀਂ ਲੜੂੰਗਾ ਇੱਥੋਂ, ਤੇ ਫਿਰ ਮੈਨੂੰ ਮਜਬੂਰ ਅਸੀਂ ਕਰਨਾ ਪਊਗਾ। ਤੇ ਸੁਖਬੀਰ ਸਿੰਘ ਬਾਦਲ ਕੋਲ ਰਸਤਾ ਕੋਈ ਬਚਿਆ ਨਹੀਂ ਸੀ। ਉਹਨਾਂ ਆ ਨਹੀਂ ਵੇਖਿਆ ਤਾਂ ਨਹੀਂ ਵੇਖਿਆ, ਉਹਨਾਂ ਆਪਣੇ ਭਣਵਈਏ ਨੂੰ ਮੱਖਣ ਚੋਂ ਵਾਲ ਕੱਢ ਕੇ ਬਾਹਰ ਰੱਖਤਾ ਹੈ।
ਜਦੋਂ ਰੱਖ ਦਿੱਤਾ ਤੇ ਆਟੋਮੈਟਿਕਲੀ ਫਿਰ ਚਿੱਟੇ ਚੌਲ ਵਾਂਗੂ ਬਕਾਇਦਾ ਤੌਰ ਤੇ ਜਿਹੜੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਸੀ, ਉਹਨਾਂ ਭਾਈ ਅੰਮ੍ਰਿਤਪਾਲ ਦੀ ਮਦਦ ਕੀਤੀ ਤੇ ਇੱਕ ਵੀ ਬੂਥ ਪੱਟੀ ਹਲਕੇ 'ਚ ਵਿਰਸਾ ਸਿੰਘ ਵਲਟੋਹਾ ਦਾ ਨਹੀਂ ਲੱਗਿਆ ਸੀ। ਜੇ ਕਿਤੇ ਛੋਟੇ ਮੋਟੇ ਵਰਕਰ ਨੇ ਕਿਤੇ ਲਾਇਆ ਹੋਊਗਾ, ਲੇਕਿਨ ਬਹੁਤੇ ਮੈਂ ਕਿਤੇ ਬੂਥ ਨਹੀਂ ਲੱਗਾ। ਵਿਰਸਾ ਸਿੰਘ ਵਲਟੋਹਾ ਬੜੀ ਬੁਰੀ ਤਰ੍ਹਾਂ ਦੀ ਜ਼ਮਾਨਤ ਵੀ ਜ਼ਬਤ ਹੋ ਗਈ ਉਹਨਾਂ ਦੀ। ਹੁਣ ਵਿਰਸਾ ਸਿੰਘ ਵਲਟੋਹਾ ਨਾਲ ਪੁਰਾਣੀ ਨਾਲ ਲੱਗਦੀ ਸੀ, ਆਦੇਸ਼ ਪ੍ਰਤਾਪ ਨੂੰ ਕੱਢ ਦਿੱਤਾ ਸੀ ਕਿ ਭਾਵੇਂ ਵਿਰਸਾ ਸਿੰਘ ਵਲਟੋਹਾ ਨੂੰ ਉਹਦੀਆਂ ਗੱਲਾਂ ਕਰਕੇ, ਉਹਦੀਆਂ ਟਿੱਪਣੀਆਂ ਕਰਕੇ, ਜਥੇਦਾਰਾਂ ਨੂੰ ਧਮਕੀਆਂ ਦੇਣ ਕਰਕੇ ਉਹਨੂੰ ਵੀ 10 ਸਾਲ ਲਈ ਨਾ ਕੱਢਿਆ, ਪਾਰਟੀ ਚੋਂ ਕੱਢਿਆ ਨਹੀਂ ਗਾ, ਉਹ ਤੋਂ ਅਸਤੀਫਾ ਲਿਆ ਵਾ ਹੈ ਪਾਰਟੀ ਕੀ ਆ ਉਹ ਨਾਂ ਦਾ ਹੀ ਕੱਢਿਆ ਸਿਰਫ ਹੈਗਾ। ਆਪਾਂ ਇਸ ਮੰਚ ਤੋਂ ਕਿਹਾ ਵੀ ਸੀਗਾ ਵੀ ਭਾਈ ਵਿਰਸਾ ਬਕਾਇਦਾ ਤੌਰ ਤੇ ਮਹਾਰਾਜ ਜੀ ਤੁਸੀਂ ਦਿੱਤਾ ਅਸਤੀਫਾ, ਤੁਹਾਨੂੰ ਕੱਢਿਆ ਨਹੀਂ ਗਿਆ ਪਾਰਟੀ ਵੱਲੋਂ, ਤੁਸੀਂ ਵੀ ਪਾਰਟੀ ਨਾਲ ਗੱਲ ਕਰੋ, ਤੁਸੀਂ ਅਕਾਲ ਤਖਤ ਤੇ ਕੀ ਲੈਣਾ ਹੈ? ਅਕਾਲ ਤਖਤ ਤੇ ਬਣਦਾ ਕੁਛ ਨਹੀਂ ਕਰਨ ਦਾ, ਤੇ ਕੀਤਾ ਵੀ ਨਹੀਂ ਅਕਾਲ ਤਖਤ ਨੇ ਕੁਛ। ਉਸ ਤੋਂ ਬਾਅਦ ਆਦੇਸ਼ ਪ੍ਰਤਾਪ ਵੀ ਬਾਹਰ ਆ ਤੇ ਵਿਰਸਾ ਵਲਟੋਹਾ ਵੀ ਬਾਹਰ ਆ, ਲੇਕਿਨ ਆਦੇਸ਼ ਪ੍ਰਤਾਪ ਤਾਂ ਅਸਲੀ ਤੌਰ ਤੇ ਬਾਹਰ ਆ ਤੇ ਵਿਰਸਾ ਵਲਟੋਹਾ ਨਕਲੀ ਤੌਰ ਤੇ ਬਾਹਰ। ਜਿਸ ਤਰੀਕੇ ਨਾਲ ਹਰਪ੍ਰੀਤ ਦੇ ਉੱਤੇ ਇਹਨੇ ਟਿੱਪਣੀਆਂ ਕੀਤੀਆਂ ਨੇ ਉਹਦੇ ਪ੍ਰਧਾਨ ਬਣਨ ਦੇ ਉੱਤੇ, ਉਹ ਜੱਜਦੀਆਂ ਨਹੀਂ ਸੀ, ਬੰਦਿਆਂ ਵਾਲੀਆਂ ਟਿੱਪਣੀਆਂ ਕੋਈ ਨਹੀਂ ਸੀ ਹੈਗੀਆਂ, ਹੈਵਾਨਾਂ ਵਾਲੀਆਂ ਟਿੱਪਣੀਆਂ ਸੀ। ਅਗਲੀ ਗੱਲ, ਹੁਣ ਆਦੇਸ਼ ਪ੍ਰਤਾਪ ਕੈਰੋਂ ਨੇ ਕੀ ਕੀਤਾ ਵੀ ਜਦੋਂ ਭਰਤੀ ਕੀਤੀ ਹੈ ਨਾ, 5 ਮੈਂਬਰੀ ਭਰਤੀ ਕਮੇਟੀ ਦੇ ਕਹਿਣ ਦੇ ਉੱਤੇ ਆਦੇਸ਼ ਪ੍ਰਤਾਪ ਨੇ ਸਭ ਤੋਂ ਵੱਧ ਭਰਤੀ ਆਪਣੇ ਇਲਾਕੇ 'ਚ ਕੀਤੀ। ਉਦੋਂ ਹੀ ਪਤਾ ਸੀ ਵੀ ਆਦੇਸ਼ ਪ੍ਰਤਾਪ ਇਸ ਪਾਸੇ ਜਾਏਗਾ। ਪਹਿਲਾਂ ਉਹ ਵਾਰਸ ਪੰਜਾਬ ਸੀਗਾ, ਇੱਥੇ ਜਿਹੜਾ ਹੈਗਾ ਵਾ ਮਨਪ੍ਰੀਤ ਸਿੰਘ ਇਆਲੀ ਆਦੇਸ਼ ਪ੍ਰਤਾਪ ਦਾ ਮਿੱਤਰ, ਝੁੰਦਾ ਇਹਦਾ ਮਿੱਤਰ, ਗੁਰਪ੍ਰਤਾਪ ਵਡਾਲਾ ਇਹਦਾ ਮਿੱਤਰ, ਸੰਤਾ ਸਿੰਘ ਉਮੈਦਪੁਰੀ ਦੇ ਚੰਗੇ ਸੰਬੰਧ, ਬੀਬੀ ਸਤਵੰਤ ਕੌਰ ਨਾਲ ਪਰਿਵਾਰਕ ਸੰਬੰਧ ਇਹਨਾਂ ਦੇ, ਕੋਈ ਇਹਨਾਂ ਦੇ ਸੰਬੰਧ ਪਰਿਵਾਰ ਉਦੋਂ ਦੇ ਜਦੋਂ ਦੇ ਬਕਾਇਦਾ ਤੌਰ ਤੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਹੁੰਦੇ ਸੀ, ਇਸ ਪਰਿਵਾਰ ਨਾਲ, ਇਸ ਕੈਰੋਂ ਪਰਿਵਾਰ। ਚਲੋ ਹੁਣ ਹੋਇਆ ਇਹ ਕਿ ਆਹ ਜਿਹੜੇ ਅਬਜ਼ਰਵਰ ਲਾਏ ਨੇ ਉਹਦੇ 'ਚ ਫਿਰ ਸਭ ਕੁਝ ਸਾਹਮਣੇ ਆ ਗਿਆ ਵੀ ਇਸ ਵੇਲੇ ਆਦੇਸ਼ ਪ੍ਰਤਾਪ ਕੈਰੋਂ ਕਿੱਥੇ ਨੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਉਹਨਾਂ ਨੂੰ ਬਕਾਇਦਾ ਤੌਰ ਤੇ ਗੁਰਦਾਸਪੁਰ ਹਲਕੇ ਦਾ ਜਿਹੜਾ ਅਬਜ਼ਰਵਰ ਲਾ।
ਅੱਛਾ, ਮੈਂ ਗਲਤ ਬੋਲ ਗਿਆ ਸੀਗਾ, ਮੈਂ ਅੰਮ੍ਰਿਤਸਰ ਕਹਿ ਗਿਆ ਸੀਗਾ, ਮਾਫੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੋਈ ਗੁਰਦਾਸਪੁਰ ਹਲਕੇ ਦਾ ਨਾਲ ਦੋ ਬੰਦੇ ਹੋਰ ਤੇ ਉਹਨਾਂ ਨੂੰ ਅਬਜ਼ਰਵਰ ਲਾਤਾ ਵੀ ਉੱਥੇ ਡੈਲੀਗੇਟ ਇਜਲਾਸ ਤੁਸੀਂ ਬੁਲਾ ਕੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਦੀ ਸਰਕਾਰ ਪ੍ਰਧਾਨ ਤੁਸੀਂ ਚੁਣਨੇ, ਤੁਹਾਡੀ ਹਾਜ਼ਰੀ ਚੁਣੇਗੇ, ਤੁਹਾਡੀ ਅਬਜ਼ਰਵੇਸ਼ਨ ਚੁਣੇ ਜਾਣਗੇ। ਤੇ ਗੱਲ ਸਭ ਤੋਂ ਸਪਸ਼ਟ ਆ ਗਈ ਵੀ ਆਦੇਸ਼ ਪ੍ਰਤਾਪ ਇਸ ਵੇਲੇ ਕਿੱਥੇ ਹੈ। ਹੋਇਆ ਗਿਆ ਕਿਉਂ?
ਹੋਏਗਾ ਇਹ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਲੜੇਗਾ ਚੋਣ ਪੱਟੀ ਤੋਂ, ਉਹਦੀ ਪਤਨੀ ਜਿਹੜੀ ਚੋਣ ਲੜ ਸਕਦੀ ਹੈ ਖੇਮਕਰਨ ਤੋਂ ਜਾਂ ਤਰਨਤਾਰਨ।
ਪਰ ਭੱਟੀ ਸਾਹਿਬ, ਇਹ ਪੰਜ ਮੈਂਬਰੀ ਕਮੇਟੀ, ਇੱਕ ਮਿੰਟ ਗੁਸਤਾਖੀ ਮਾਫ, ਜਿਹੜਾ ਨਵਾਂ ਅਕਾਲੀ ਦਲ ਆ ਜਿਹਦੇ ਪ੍ਰਧਾਨ ਹਰਪ੍ਰੀਤ ਸਿੰਘ ਆ, ਇਹਨਾਂ ਨੇ ਤੇ ਇਹ ਵੀ ਮਤਾ ਪਾਇਆ ਹੋਇਆ, ਰੈਜ਼ੋਲੂਸ਼ਨ ਆ ਇਹਨਾਂ ਦਾ ਵੀ ਇੱਕ ਪਰਿਵਾਰ ਚੋਂ ਇੱਕ ਬੰਦੇ ਨੂੰ ਹੀ ਟਿਕਟ ਦੇਣੀ।
ਜੇ
ਮੈਂ ਤੇ ਇਹ ਉਮੀਦ ਲਾ ਕੇ ਬੈਠਾ ਸੀਗਾ ਵੀ ਸ਼ਾਇਦ ਹੁਣ ਇਹਨਾਂ ਦਾ ਬੇਟਾ ਆਊਗਾ ਸਿਆਸਤ 'ਚ।
ਉਹ ਸਮਾਂ ਦੱਸੂਗਾ ਜੀ, ਉਹ ਸਮਾਂ ਦੱਸੂਗਾ। ਮੌਕੇ ਤੇ ਬੜਾ ਕੁਝ ਹੁੰਦਾ, ਇਹ ਤੇ ਉਹਨੇ ਕਹਿਣ ਦੀ ਗੱਲ, ਬਟ ਮੌਕੇ ਤੇ ਜੇ ਚੰਗੀ ਗੱਲ ਆ, ਜੇ ਇਹ ਗੱਲ ਹੋ ਜਾਵੇ ਇੱਕ ਪਰਿਵਾਰ ਚੋਂ ਤੇ ਬਹੁਤ ਚੰਗੀ ਗੱਲ। ਤੇ ਹੋਰ ਗੱਲ ਤੇ ਬੀਬੀ ਪ੍ਰਨੀਤ ਕੌਰ ਦੀ ਐਮਐਲਏ ਬਣਦੀ ਸੀ, ਵਿਰਸਾ ਸਿੰਘ ਵਲਟੋਹੇ ਦੀ ਖੁੱਡੇ ਲਾਈਨ ਲਾਉਂਦੀ ਸੀ। ਹੁਣ ਜਿਹੜੀ ਬੀਬੀ ਸਤਵੰਤ ਕੌਰ ਆ, ਭਾਵੇਂ ਉਹਨੇ ਐਲਾਨ ਕੀਤਾ ਵੀ ਸਾਡੇ ਪਰਿਵਾਰ ਦੇ ਵਿੱਚ ਅਸੀਂ ਇਲੈਕਸ਼ਨ ਕੋਈ ਨਹੀਂ ਲੜਾਂਗੇ, ਅਸੀਂ ਧਾਰਮਿਕ ਵਿਅਕਤੀ ਤੇ ਧਾਰਮਿਕ ਤੌਰ ਤੇ ਵਿਚਰਾਂਗੇ ਅਸੀਂ, ਉਹਨੇ ਐਲਾਨ ਕੀਤਾ। ਲੇਕਿਨ ਮੈਨੂੰ ਉਮੀਦ ਹੈ ਵੀ ਜੋ ਸੰਗਤਾਂ ਦਾ ਜ਼ੋਰ ਪਿਆ, ਬੀਬੀਆਂ ਨੂੰ ਉਹ ਖੜੇ ਵੀ ਕਰ ਸਕਦੇ ਜਾਂ ਉਹਨਾਂ ਦੇ ਪਰਿਵਾਰ ਚੋਂ ਕਿਸੇ ਹੋਰ ਨੂੰ ਟਿਕਟ ਦੇ ਸਕਦੇ ਵੀ ਤੁਸੀਂ ਖੇਮਕਰਨ ਤੋਂ ਚੋਣ ਲੜੋ। ਜੇ ਉਹ ਚੋਣ ਲੜਦੇ ਤੇ ਉਹ ਵੀ ਇੱਕ ਚੁਣੌਤੀ ਹੋਰ ਬਕਾਇਦਾ ਤੌਰ ਤੇ ਵਿਰਸਾ ਸਿੰਘ ਵਲਟੋਹਾ ਵਾਸਤੇ ਹੋਏਗੀ ਉੱਥੋਂ। ਇਸ ਕਰਕੇ ਆਦੇਸ਼ ਪ੍ਰਤਾਪ ਦੇ ਆਉਣ ਨਾਲ ਇਹਦੇ ਵਿੱਚ ਅਕਾਲੀ ਦਲ ਜਿਹੜਾ ਨਵਾਂ ਬਣਿਆ ਵਾ, ਬਹੁਤ ਕੁਝ ਸਪਸ਼ਟ ਹੋ ਗਿਆ ਵੀ ਹੁਣ ਅਕਾਲੀ ਦਲ ਬਾਦਲ ਚ ਉਹਦੀ ਵਾਪਸੀ ਕਿਸੇ ਵੀ ਤਰੀਕੇ ਨਾਲ ਸੰਭਵ ਨਹੀਂ। ਨਾ ਸੁਖਬੀਰ ਸਿੰਘ ਬਾਦਲ ਨੇ ਲੈਣਾ ਵਾ ਤੇ ਨਾ ਉਹਨੇ ਜਾਣਾ ਵਾ। ਇਸ ਕਰਕੇ ਉਹਨਾਂ ਕਿਹਾ ਤੁਸੀਂ ਵਿਰਸਾ ਵਲਟੋਹੇ ਨੂੰ ਆਪਣੇ ਗੋਡੇ ਨਾਲ ਬੰਨ੍ਹ ਕੇ ਰੱਖੋ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੇ ਇਹ ਆਦੇਸ਼ ਪ੍ਰਤਾਪ ਦੀ ਹੁਣ ਗੱਲ ਕਲੀਅਰ ਹੈ ਵੀ ਅਗਲੀ ਇਲੈਕਸ਼ਨ ਨੂੰ ਇਸ ਅਕਾਲੀ ਦਲ ਟਿਕਟ ਤੇ ਲੜੇਗਾ ਜੀ।
ਕਹਿ ਸਕਦੇ ਆ ਭੱਟੀ ਸਾਹਿਬ ਵੀ ਮਾਝੇ ਦੀ ਜਿਹੜੀ ਪੰਥਕ ਸਿਆਸਤ ਹੈ ਨਾ, ਵੈਸੇ ਤੇ ਮਾਝੇ ਦੇ ਵਿੱਚ ਹੁੰਦੀ ਪੰਥਕ ਸਿਆਸਤ ਆ, ਇਹ ਪੂਰੀ ਤਰ੍ਹਾਂ ਅਰੂਜ ਤੇ ਆ, ਪੂਰੀ ਐ ਗਰਮਾ ਗਈ ਆ।
ਵੇਖੋ, ਮਾਝਾ ਜਿਹੜਾ ਨਾ, ਇਹ ਵਾਕਈ ਪੰਥ, ਇਹਨੂੰ ਤੇ 50,000 ਵੋਟ ਮਿਲੀ ਹੈ ਨਾ। ਜਦੋਂ ਮਾਨ ਖੜਾ ਸੀ 1999 ਦੇ ਵਿੱਚ ਤੇ ਪੂਰੇ ਇੰਡੀਆ 'ਚ ਵੱਧ ਵੋਟਾਂ ਲੈ ਕੇ ਜਿੱਤਣ ਵਾਲਾ ਦੂਸਰਾ ਉਮੀਦਵਾਰ ਸੀ।
ਠੀਕ, ਪਹਿਲੇ ਰਾਮਵਿਲਾਸ ਪਾਸਵਾਨ ਸੀਗੇ ਸ਼ਾਇਦ।
ਪਹਿਲੇ ਰਾਮਵਿਲਾਸ ਪਾਸਵਾਨ ਸੀ, ਦੂਸਰਾ ਇਹ ਸੀਗਾ। ਉਦੋਂ ਵੀ ਕਾਂਗਰਸ ਦੇ ਉਮੀਦਵਾਰ ਦਿਲਬਾਗ ਸਿੰਘ ਡਾਲੇਕੇ ਨੂੰ 60,000 ਵੋਟਾਂ ਮਿਲ ਗਈਆਂ ਸੀਗੀਆਂ, ਇਹਨੂੰ ਫਿਰ 50 ਮਿਲੀਆਂ ਵਿਰਸੇ ਵਲਟੋਹੇ ਨੂੰ, 10,000 ਘੱਟ ਵੋਟ ਮਿਲੀ ਹੁੰਦਾ, ਉਹ 50,000 ਵੋਟ ਫਿਰ ਲੈ ਗਿਆ ਸੀਗਾ। ਇਹ ਵੀ ਪਾਰਟੀ ਉਮੀਦਵਾਰ ਸੀਗਾ। ਇਸ ਕਰਕੇ ਇਸ ਹਲਕੇ ਤੋਂ ਵੇਖੋ, ਆਪਾਂ ਕਹਿ ਨਹੀਂ ਕਹਿ ਸਕਦੇ, ਗੁਰਦਿਆਲ ਸਿੰਘ ਜਿਹੜਾ ਸੀ ਹੈਗਾ ਸੀ ਢਿੱਲੋਂ, ਉਹ ਫਿਰ ਮੋਹਨ ਸਿੰਘ ਤੁੜ, ਫਿਰ ਪ੍ਰੇਮ ਸਿੰਘ ਲਾਲਪੁਰਾ, ਫਿਰ ਸਿਮਰਨ ਸਿੰਘ ਮਾਨ, ਬੜੇ ਲੀਡਰ ਪੈਦਾ ਕੀਤੇ ਇਸ ਹਲਕੇ ਨੇ। ਔਰ ਉਹਨਾਂ ਲੀਡਰਾਂ ਨੇ ਕੰਮ ਵੀ ਕੀਤਾ, ਨਹੀਂ ਗੱਲ ਨਹੀਂ ਕੀਤਾ, ਕੰਮ ਵੀ ਕੀਤਾ, ਉਹਨਾਂ ਦੀ ਚੜ੍ਹਤ ਵੀ ਰਹੀ ਹੈ। ਇਸ ਕਰਕੇ ਇਹ ਹਲਕਾ ਵਾਕਈ ਪੰਥਕ ਰਿਹਾ ਵਾ। ਮੈਂ ਅੱਗੇ ਵੀ ਗੱਲ ਕੀਤੀ, ਮੈਂ ਫਿਰ ਕਰਦਿਆਂ, ਮੈਨੂੰ ਵੀ ਦੁਬਾਰਾ ਵੀ ਕਰਨੀ ਪੈਣੀ ਆ। 2004 ਦੇ ਵਿੱਚ ਗੁਰਜੀਤ ਸਿੰਘ ਰਾਣਾ ਗੁਰਜੀਤ ਜਦੋਂ ਇਹ ਸਿਆਸਤ ਚ ਆਉਂਦਾ ਵਾ, ਇਹਨੂੰ ਟਿਕਟ ਦਿੱਤੀ ਸੀ ਜਲੰਧਰ ਤੋਂ।
ਬਿਲਕੁਲ, ਲੋਕ ਸਭਾ ਦੀ।
ਜਲੰਧਰ ਹਲਕਾ ਹੈ ਹੀ ਕਾਂਗਰਸ ਦਾ ਤੇ ਹਲਕਾ, ਤੇ ਕੋਈ ਸ਼ੱਕ ਨਹੀਂ ਗੱਲ।
ਇਹ ਉੱਧਰ ਚੋਣ ਲੜਿਆ ਤੇ ਥੰਬਸ ਆਫ ਮੈਜੋਰਟੀ ਜਿੱਤਿਆ। ਉਦੋਂ ਉਹ ਜਨਰਲ ਹਲਕਾ ਸੀਗਾ, 2009 ਤੱਕ ਰਿਜ਼ਰਵ ਜਾਂਦਾ, ਉਹ ਥੰਬਸ ਆਫ ਮੈਜੋਰਟੀ ਜਿੱਤ ਜਾਂਦਾ ਉੱਥੇ। ਜਦੋਂ ਉਹ ਜਿੱਤ ਜਾਂਦਾ ਵਾ ਤੇ ਸੋਨੀਆ ਗਾਂਧੀ ਕਹਿੰਦੀ ਹੈ ਵੀ ਜੇ ਚੋਣ ਲੜਨੀ ਹੈ ਤੇ ਪੰਜਾਬ ਵਾਲਿਓ ਰਾਣਾ ਗੁਰਜੀਤ ਤੋਂ ਸਿੱਖੋ। 2009 ਚ ਉਹ ਹਲਕਾ ਰਿਜ਼ਰਵ ਹੋ ਜਾਂਦਾ ਤੇ ਇਹਨੂੰ ਤਰਨ ਤਾਰਨ ਹੁੰਦਾ ਸੀ, ਬਾਅਦ 'ਚ ਖਡੂਰ ਸਾਹਿਬ ਬਣਦਾ, ਉਹਨੂੰ ਤਰਨ ਤਾਰਨ ਭੇਜ ਦਿੱਤਾ। ਤਰਨ ਤਾਰਨ ਨੂੰ ਚੋਣ ਲੜਦਾ ਤੇ ਉਹਨੂੰ ਅਜਨਾਲੇ ਤੋਂ ਆ ਕੇ ਡਾਕਟਰ ਰਤਨ ਸਿੰਘ ਹਰਾ ਦਿੰਦਾ।
ਉਦੋਂ ਇਹ ਹਲਕਾ ਬਹੁਤ ਵੱਡਾ ਸੀ ਨਾ, ਉਹ ਘੁੰਮ ਕੇ ਸਾਰਾ ਉਹ ਇਹ ਨਾਲੇ ਨੂੰ ਲੱਗਦਾ ਹੁੰਦਾ ਸੀ।
ਹਾਂ, ਨਹੀਂ, ਅਜਨਾਲਾ ਸੀ, ਅਟਾਰੀ ਤੱਕ ਹੈਗਾ ਸੀ, ਰਾਜਸਥਾਨ ਸੀ ਹੈਗਾ, ਅਜਨਾਲਾ ਨਹੀਂ ਸੀ ਹੈਗਾ, ਅਟਾਰੀ ਹੈਗਾ ਸੀ। ਅਜਨਾਲਾ ਜਿਹੜਾ ਸੀ ਉਹ ਪੈਂਦਾ ਸੀ ਅੰਮ੍ਰਿਤਸਰ ਦੇ ਵਿੱਚ, ਰਾਜਾ ਸਾਹਿਬ ਸੀ ਉੱਚ ਪੈਂਦਾ ਸੀ। ਉਹਨੇ ਹਰਾਤਾ, ਮੁੜ ਕੇ ਵੇਖੇ ਬਿੰਦ ਬਤੌਰੀ ਵੀ ਕੀ ਬਣ ਗਿਆ। ਹੁਣ ਮੁੜ ਕੇ ਉਸ ਤੋਂ ਬਾਅਦ ਇਹਨੇ ਲੋਕ ਸਭਾ ਦੀ ਚੋਣ ਲੜੀ ਵੀ ਨਹੀਂ। ਐਤਕੀ ਇਹ ਚਾਹੁੰਦਾ ਸੀ ਵੀ ਮੇਰੇ ਮੁੰਡੇ ਨੂੰ ਅਨੰਦਪੁਰ ਸਾਹਿਬ ਤੋਂ ਟਿਕਟ ਦੇ ਦਿਓ ਲੋਕ ਸਭਾ ਦੇ 2024 ਦੇ ਵਿੱਚ ਮੈਂ ਜਿੱਤ ਦੂੰਗਾ। ਜਿੱਤ ਜਾਣੀ ਸੀ ਉਹਨੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ, ਕਿਉਂ ਫਿਰ ਉਹਨੇ ਨਿੱਠ ਕੇ ਕੰਮ ਕਰਨਾ ਸੀਗਾ ਉੱਥੇ, ਉਹਨੇ ਆਪਣੇ ਬੰਦੇ ਵੀ ਲਾ ਦੇਣੇ ਸੀ। ਫਰਕ ਕਿੰਨਾ ਸੀ 25,000 ਵੋਟ ਦਾ। ਜੇ 25,000 ਵੋਟ ਕਾਂਗਰਸ ਉਹ ਵੀਡੀਓ ਰੋਲ ਲੈਂਦਾ ਜਿੱਤ ਗਿਆ ਸੀਗਾ, ਇੰਨੀ ਕੁ ਵੋਟ ਵਾਸਤੇ ਕੋਈ ਔਖੀ ਨਹੀਂ ਸੀ ਹੈਗੀ। ਲੇਕਿਨ ਇਹ ਹਾਰ ਗਿਆ ਸੀ। ਉਦੋਂ ਹਾਰ ਗਿਆ ਸੀ ਜਦੋਂ ਪੂਰੀ ਚੜ੍ਹਤ ਸੀ ਰਾਣੇ ਗੁਰਜੀਤ ਦੀ ਇਸ ਹਲਕੇ ਦੇ ਉੱਤੋਂ। ਇਸ ਕਰਕੇ ਇਸ ਹਲਕੇ ਨੇ ਬੜੇ ਉਮੀਦਵਾਰ ਦਿੱਤੇ ਨੇ, ਬੜਾ ਕੁਝ ਕੀਤਾ। ਅੱਗੇ ਜਾ ਕੇ ਗੱਲ ਕਰਾਂਗੇ ਆਪਾਂ ਰਾਣੇ ਗੁਰਜੀਤ ਦੀ, ਜਦੋਂ ਕਾਂਗਰਸ ਦੀ ਗੱਲ ਕਰਾਂਗੇ।
ਨਹੀਂ, ਆਪਾਂ ਕਰ ਹੀ ਲੈਂਦੇ ਆ। ਸੁਲਤਾਨਪੁਰ ਲੋਧੀ ਕੱਲ ਪ੍ਰਤਾਪ ਬਾਜਵਾ ਇੱਕੋ ਵੱਡਾ ਜਿਹਾ ਟੈਂਕ ਲੈ ਕੇ ਗਏ ਸੀਗੇ ਤੇ ਰਾਣਾ ਇੰਦਰ ਪ੍ਰਤਾਪ ਉੱਥੇ ਸੀਗੇ, ਉਹਨਾਂ ਦਾ ਹਲਕਾ ਵਾ, ਤੇ ਉਹ ਟੈਂਕ ਦੇ ਵਿੱਚ ਇਹਨਾਂ ਦੇ ਨਾਲ ਬੈਠੇ ਸੀਗੇ ਆਪਣਾ ਚੀਮਾ ਸਾਹਿਬ, ਨਵਤੇਜ ਚੀਮਾ ਜਿਹੜੇ ਉਮੀਦਵਾਰ ਸੀਗੇ। ਤੇ ਉੱਥੇ ਫਿਰ ਪਹਿਲਾਂ ਚਾਚਾ ਭਤੀਜਾ ਹੋਈ, ਫਿਰ ਜਿਹੜੀ ਉੱਥੇ ਲੋਕ ਖੜੇ ਸੀ, ਸੰਗਤ ਸੀ, ਉਹਨਾਂ ਨਾਅਰੇ ਲਾ ਦਿੱਤੇ ਵੀ ਜਿੱਥੇ ਰਾਣਾ ਉੱਥੇ ਹੀ ਜਾਣਾ। ਮਤਲਬ ਆਪਣਾ ਪ੍ਰੈਸ਼ਰ ਪੂਰਾ ਪਾਉਣ ਦੀ ਕੋਸ਼ਿਸ਼ ਕੀਤੀ। ਤੇ ਕੋਈ ਦਿਨ ਪਹਿਲਾਂ ਹੀ ਇਹ ਦਿੱਲੀ ਇਕੱਠੇ ਸੀਗੇ। ਹਾਲਾਂਕਿ ਦਿੱਲੀ ਮੈਨੂੰ ਲੱਗਦਾ ਭੱਟੀ ਸਾਹਿਬ, ਜਿੱਥੋਂ ਤੱਕ ਮੇਰੇ ਚੇਤਿਆਂ 'ਚ ਰਾਣਾ ਗੁਰਜੀਤ ਹੋਣਾ ਨੂੰ ਨਹੀਂ ਸੱਦਿਆ ਗਿਆ ਸੀ, ਬਾਕੀ ਮੈਨੂੰ ਪਤਾ ਨਹੀਂ, ਤੁਸੀਂ ਦੱਸ।
ਨਹੀਂ, ਇਹ ਉਦੋਂ ਵਿਦੇਸ਼ ਗਿਆ ਸੀ, ਉਦੋਂ ਵਿਦੇਸ਼ 'ਚ ਗਿਆ ਸੀ ਰਾਣਾ ਸਾਹਿਬ,
ਅੱਛਾ, ਠੀਕ।
ਇਹ ਨਹੀਂ ਗਿਆ, ਵਿਦੇਸ਼ ਗਿਆ ਸੀ ਇਹ। ਇੱਕ JSW public motors ਆ, ਉਹਨਾਂ 8 ਜਿਹੜੇ ਉਹ ਟੈਂਕਰ ਦੇ ਦਿੱਤੇ ਨੇ, ਟਰੱਕ ਦੇ ਟਾਈਪ, ਉੱਥੇ ਜਿਹੜੇ ਉਹ ਇਹਦੇ ਵਿੱਚ ਵਰਕ ਕਰਦੇ ਨੇ ਫਲੱਡ ਦੇ ਵਿੱਚ, ਉਹਦੇ ਇੱਕ 'ਚ ਬਹਿ ਕੇ ਗਿਆ ਸੀ, ਜਿੱਥੇ ਇਹਨਾਂ ਨੇ ਨਾਅਰੇਬਾਜ਼ੀ ਇਹਨਾਂ ਦੇ ਖਿਲਾਫ ਹੋਈ, ਜਿੱਥੇ ਰਾਣਾ ਉੱਥੇ ਜਾਣਾ, ਇਹ ਗੱਲ ਕਹਿਣੀ, ਉਹ ਲੋਕਾਂ ਦੀਆਂ ਗੱਲਾਂ ਜੋ ਮਰਜ਼ੀ ਕਹੀ ਜਾਓ ਤੁਸੀਂ, ਜਿਹੜੀ ਡਿਸਾਈਡਡ ਵੋਟ ਹੁੰਦੀ ਉਹ ਘਰ ਗਈ।
ਨਹੀਂ, ਇਹਦੇ ਕਹਿਣ ਦਾ ਭਾਵ ਆ ਵੀ ਪ੍ਰੈਸ਼ਰ ਬਿਲਡ ਕਰਨ ਦੀ ਕੋਸ਼ਿਸ਼ ਕੀਤੀ ਗਈ ਨਾ ਵੀ ਵੋਟਰ ਤੇ ਸਾਡੇ ਨਾਲ ਹੈ। ਉਹ ਬੰਦਾ ਭਾਵਾਂ ਜਿਹੜਾ ਸਾਬਕਾ ਉਮੀਦਵਾਰ ਆ ਉਹ ਤੇ ਟੈਂਕ 'ਚ ਬੈਠਾ, ਪਰ ਇਹ ਗੱਲ ਕਹਿ ਕੇ ਅਗਲੇ ਨੂੰ ਡੀਮੋਰਲਾਈਜ਼ ਕਰਨ ਵਾਲੀ ਗੱਲ ਤੇ ਹੈਗੀ ਆ ਨਾ ਵੀ ਠੀਕ ਹੈ ਭਾਵਾਂ ਤੇਰੇ ਨਾਲ CLP ਆ, ਪਰ ਲੋਕ ਅਜੇ ਵੀ ਮੇਰੇ ਨਾਲ ਹੈ।
ਜਿਹੜੀ ਬਿਲਕੁਲ ਬਿਲਕੁਲ, ਮੈਂ ਤੇ ਗੱਲ ਕਹੂੰਗਾ ਵੀ ਜੇ ਤੇ ਕਾਂਗਰਸ ਨੇ ਆਪਣਾ ਅੱਗਾ ਸੁਧਾਰਨਾ ਤੇ ਰਾਣੇ ਗੁਰਜੀਤ ਵਰਗੇ ਬੰਦੇ ਉਹਨਾਂ ਨੂੰ ਪਾਰਟੀ ਚੋਂ ਕੱਢਣੇ ਪੈਣ।
ਜਾਂ ਇਹਨਾਂ ਤੇ ਪੂਰੀ ਤਰ੍ਹਾਂ ਨਕੇਲ ਕੱਸਣੀ ਪਊਗੀ ਮਰਿਆਦਾ ਦੀ। ਰਾਣਾ ਗੁਰਜੀਤ ਨੇ 2017 ਚ ਚੋਣ ਲੜ ਕੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਜਦੋਂ ਮੰਤਰੀ ਬਣਦਾ ਤੇ ਇਹਦੀ ਮੰਤਰੀਸ਼ਿਪ ਕੌਣ ਖੋਹੰਦਾ ਵਾ? ਸੁਖਪਾਲ ਸਿੰਘ ਖਹਿਰਾ, ਜਿਹੜਾ ਰਿਕਾਰਡ ਕੱਢ ਕੇ ਲਿਆਂਦਾ ਵੀ ਇਹਨੇ ਜਿੰਨੀਆਂ ਵੀ ਖੱਡਾਂ ਲਈਆਂ ਨੇ ਰੇਤਾ ਦੀਆਂ, ਉਹ ਆਪਣੇ ਨੌਕਰਾਂ ਦੇ ਨਾਂ ਤੇ ਲਈਆਂ ਨੇ। ਉਹ ਸਾਬਤ ਹੋ ਜਾਂਦਾ, ਇਹਨੂੰ ਅਸਤੀਫਾ ਦੇਣਾ ਪੈਂਦਾ। ਮੁੜ ਕੇ ਕੈਪਟਨ ਅਮਰਿੰਦਰ ਸਿੰਘ ਲਾਗੇ ਨਹੀਂ ਲੱਗਣ ਦਾ, ਚਲੋ ਇੱਕ ਤੇ ਮਗਰੋਂ ਲੱਥਾ ਮੇਰੇ। ਹੁਣ ਰਾਣਾ ਗੁਰਜੀਤ ਦੀ ਜਿਹੜੀ ਆ, ਉਹ ਕਹਿੰਦਾ ਜੀ ਮੈਂ ਵਪਾਰੀ ਬੰਦਾ, ਮੇਰੀ ਹਰ ਪਾਰਟੀ ਨਾਲ ਯਾਰੀ ਹੈਗੀ ਹੈ। ਤੇ ਅੱਜ ਦੀ ਡੇਟ ਦੇ ਵਿੱਚ ਰਾਣਾ ਗੁਰਜੀਤ ਦੀ ਗੱਡੀ ਚੱਲੇ ਨਾ ਕਿਤੇ ਜਲੰਧਰ ਤੋਂ ਤੇ ਲਖਨਊ ਜਾਵੇ ਤੇ ਮੁੱਖ ਮੰਤਰੀ ਦੀ ਕੋਠੀ ਦੇ ਵਿੱਚ ਬਿਨਾਂ ਚੈੱਕ ਕੀਤਿਆਂ ਗੱਡੀ ਜਾਂਦੀ ਅੰਦਰ, ਵੀ ਇੰਨੀ ਨੇੜਤਾ ਉੱਥੋਂ ਦੇ ਮੁੱਖ ਮੰਤਰੀ ਨੂੰ ਤੇ ਬੀਬੀ ਨੂੰ ਰਾਣੇ ਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਤੇ ਕਹਿੰਦਾ ਵੀ ਕੱਲ ਨਹੀਂ ਤੂੰ ਅੱਜ ਹੀ ਛੱਡ ਕੇ ਚੱਲਦਾ ਬੀਜੇਪੀ ਚੰਗਾ ਰਹੇਗਾ। ਬਿੱਟੂ ਚਲਾ ਗਿਆ ਨਾ, ਜੇ ਤੂੰ ਚਲੇ ਜਾਂਦਾ ਐਮਪੀ ਬਣ ਜਾਂਦਾ, ਤੂੰ ਵੀ ਮੰਤਰੀ ਬਣ ਜਾਣਾ ਸੀ, ਤੂੰ ਬਣਾ ਦੇਣਾ ਸੀ, ਕੋਈ ਗੱਲ ਨਹੀਂ ਸੀ। ਹੁਣ ਰਾਣਾ ਗੁਰਜੀਤ ਜਿਸ ਤਰੀਕੇ ਨਾਲ ਪਾਰਟੀ ਨੂੰ ਡੈਮੇਜ ਕਰ ਰਿਹਾ ਵਾ, ਕਿਹਦੇ ਇਸ਼ਾਰਿਆਂ ਤੇ ਕਰ ਰਿਹਾ ਪਹਿਲਾਂ ਇਹ ਪਤਾ ਕਿੱਥੇ ਜਾਣਾ ਚਾਹੀਦਾ। ਸ਼ਰੇਆਮ ਅਗਲੇ ਨੇ ਆਪਣਾ ਮੁੰਡਾ ਉੱਥੇ ਖੜਾ ਕਰਕੇ ਉਹਦੀ ਆਪਣੀ ਪ੍ਰਚਾਰ ਮੁਹਿੰਮ ਕਰਕੇ ਬਕਾਇਦਾ ਤੌਰ ਤੇ ਜਿਤਾਇਆ। ਤੇ ਹੁਣ ਕਹਿੰਦਾ ਜੀ ਮੈਂ 2 ਟਿਕਟਾਂ ਲੈ ਕੇ ਆਉਂਗਾ ਕਾਂਗਰਸ ਤੋਂ, ਆਪਣੇ ਮੁੰਡੇ ਨੂੰ ਲੈ ਕੇ ਵੀ ਲੈ ਕੇ ਆਉਂਗਾ। ਵੇਖਣਾ ਹੁਣ ਪਾਰਟੀ ਨੇ ਟਿਕਟਾਂ 2 ਦੇਣੀਆਂ ਕਿ ਦੇਣੀਆਂ, ਜੇ ਦੇਣੀਆਂ ਤੇ ਫਿਰ ਨਵਤੇਜ ਸਿੰਘ ਚੀਮੇ ਦਾ ਕੀ ਕਰਨਾ? ਨਵਤੇਜ ਸਿੰਘ ਚੀਮੇ ਦੇ ਮਗਰ ਪਹਿਲਾਂ ਤੇ ਇਕੱਲਾ ਰਾਜਾ ਵੜਿੰਗ ਸੀਗਾ, ਹੁਣ ਪ੍ਰਤਾਪ ਬਾਜਵਾ ਵੀ ਆ ਗਿਆ, ਸੁੱਖੀ ਰੰਧਾਵਾ ਵੀ ਆ ਜਾਣਾ ਵਿੱਚੇ ਉਹਦੇ, ਨਵਜੋਤ
ਉਦੋਂ 2022 ਚ ਨਵਜੋਤ ਸਿੱਧੂ ਵੀ ਸੀ,
ਸਿੱਧੂ ਵੀ ਆ ਜਾਣਾ, ਫਿਰ ਇਹ ਸਾਰੇ ਆ ਜਾਣੇ ਉਹਦੀ ਬੈਕ ਦੇ ਉੱਤੇ। ਇਸ ਕਰਕੇ ਰਾਣਾ ਗੁਰਜੀਤ ਨੂੰ ਜਾਂ ਤੇ ਪਾਰਟੀ ਚੋਂ ਕੱਢ ਦਿਓ ਜਾਂ ਫਿਰ ਇਹਨੂੰ ਮਰਿਆਦਾ ਦਾ ਪਾਠ ਪੜ੍ਹਾਓ ਵੀ ਮਰਿਆਦਾ ਕੀ ਹੁੰਦੀ ਹੈ। ਤੇ ਡਰਾਕਲ ਵੀ ਉਹ ਡਰ ਵੀ ਜਿੱਤ ਜਾਂਦਾ ਮੁੜ ਕੇ। ਸੁਖਪਾਲ ਸਿੰਘ ਖਹਿਰਾ ਨੂੰ ਹਰਾਉਣ ਵਾਸਤੇ ਇਹਨੇ ਆਪਣਾ ਪੂਰਾ ਅੱਡੀ ਚੋਟੀ ਦਾ ਜ਼ੋਰ ਲਾਇਆ, ਲੇਕਿਨ ਉਹ ਫਿਰ ਜਿੱਤ ਗਿਆ। ਰਾਣਾ ਗੁਰਜੀਤ ਕਪੂਰਥਲੇ ਤੋਂ ਜਿੱਤਦਾ, ਕਪੂਰਥਲਾ ਸਭ ਤੋਂ ਛੋਟਾ ਹਲਕਾ ਵਾ। ਤੁਸੀਂ ਜਾਓ ਅੱਧੇ ਘੰਟੇ 'ਚ ਹਲਕਾ ਪੂਰਾ ਕਰ ਲੈਂਦੇ ਤੁਸੀਂ, ਇੱਕ ਸਿਰੇ ਦੂਜੇ ਜਾਓ ਅੱਧੇ ਘੰਟੇ ਤੁਹਾਡਾ ਕੰਮ ਖਤਮ ਹੋ ਜਾਂਦਾ, ਤਮਾਮ ਖਤਮ ਹੋ ਜਾਂਦਾ।
ਤੇ ਭੱਟੀ ਸਾਹਿਬ, ਅੱਛਾ ਇਹ ਹਲਕਾ ਤੇ ਛੋਟਾ ਵਾ, ਸੁਖਬੀਰ ਬਾਦਲ ਅੱਜ ਮੈਂ ਸੁਣ ਰਿਹਾ ਸੀ ਬਿਆਨ ਉਹਨਾਂ ਦਾ, ਉਹ ਏਦਾਂ ਦੱਸਦੇ ਪਏ ਸੀਗੇ ਵੀ ਪੰਜਾਬ 'ਚ ਹੜ੍ਹ ਪਹਿਲੀ ਵਾਰੀ ਆਏ ਆ, ਜੇ ਕਿਤੇ ਪਹਿਲਾਂ ਆਉਂਦੇ ਰਹੇ ਆ ਤੇ ਸਾਡੀ ਸਰਕਾਰ ਜਦੋਂ ਹੁੰਦੀ ਸੀ ਅਸੀਂ ਪੂਰੇ ਪ੍ਰਬੰਧ ਕਰੀਦੇ ਸੀ। ਕੀ ਮੈਨੂੰ ਥੋੜਾ ਜਿਹਾ ਇਤਿਹਾਸ ਦੱਸਿਓ ਵੀ ਪਹਿਲਾਂ ਕਦੀ ਹੜ੍ਹ ਆਏ ਨਹੀਂ ਪੰਜਾਬ ਦੇ ਵਿੱਚ ਜਦੋਂ ਅਕਾਲੀ ਭਾਜਪਾ ਸਰਕਾਰ ਸੀ?
ਵੇਖੋ 1988 ਚ ਹੜ੍ਹ ਆਉਂਦੇ ਆ, 90 ਚ ਆਉਂਦੇ ਆ, 98 ਚ ਆਉਂਦੇ ਨੇ, ਕਦੋਂ ਹੜ੍ਹ ਨਹੀਂ ਆਏ ਇਸ ਪਹਿਲਾਂ? ਹਰ ਸਾਲ ਹੀ ਹੜ੍ਹ ਆਉਂਦੇ ਕਿਤੇ ਨਾ ਕਿਤੇ। ਪੰਜਾਬ ਦੇ ਵਿੱਚ ਹਰ ਸਾਲ ਕਿਸੇ ਨਾ ਕਿਸੇ ਪਾਸੇ ਹੜ੍ਹ ਆਉਂਦੇ ਨੇ, ਲੇਕਿਨ ਐਤਕੀ ਹੜ੍ਹ ਜ਼ਿਆਦੇ ਕਿਉਂ ਆਏ? ਅਜੇ ਵੀ ਉਹ ਹੜ੍ਹ ਨਹੀਂ ਆਏ। ਮੇਰੇ ਖਿਆਲ 93 ਕਿ 94 ਜਿਹੜੇ ਹੜ੍ਹ ਆਏ ਸੀ ਉਦੋਂ ਅੱਧਾ ਪੰਜਾਬ ਡੁੱਬ ਗਿਆ ਸੀ ਉਦੋਂ।
6500 ਪਿੰਡ ਡੁੱਬ ਗਏ ਸੀ, ਅਜੇ ਤੋਂ ਗੱਲ ਹੀ ਨਹੀਂ ਹੈਗੀ ਇੱਥੇ। ਸੁਖਬੀਰ ਸਿੰਘ ਬਾਦਲ ਬਾਰੇ ਇੱਕ ਮਜੀਠੀਏ ਨੇ ਆਪਣੀ ਗੱਲ ਫੈਲਾਈ ਸੀ ਵੀ ਇਹ ਬੰਦਾ ਜਿਹੜਾ ਵਾ ਇਹ ਮੰਦਬੁੱਧੀ ਆ, ਇਹਨੂੰ ਬਹੁਤੀ ਸਮਝ ਸਮਝ ਨਹੀਂ ਹੈਗੀ ਕੀ ਗੱਲ ਕਰਦਾ ਕੀ ਨਹੀਂ ਕਰਦਾ। ਤੁਸੀਂ ਇਹ ਗੱਲ ਕਹੀ ਜਾਂਦੇ ਹੋ ਜੀ ਵੇਖੋ ਮੁੱਖ ਮੰਤਰੀ ਜਿਹੜਾ ਵਾ ਤਾਮਿਲਨਾਡੂ ਫਿਰਦਾ, ਇੱਥੇ ਹੜ੍ਹ ਆਏ, ਲੋਕ ਮਰਨ ਡੇ ਤੇ ਇਹ ਜਾ ਕੇ ਉੱਥੇ ਪਾਰਟੀਆਂ ਖਾਣ ਡਿਆ। ਸੁਖਬੀਰ ਸਿੰਘ ਬਾਦਲ ਜੀ ਜੋ ਗੋਲੀ ਚਲਾਈ ਸੀ ਨਾ ਬਹਿਬਲ ਕਲਾਂ ਕਾਂਡ, ਤੁਸੀਂ ਆਪ ਮੰਨਦੇ ਹੋ ਮੈਂ ਇੱਥੇ ਆਇਆ ਹੀ ਨਹੀਂ ਸੀਗਾ, ਤੁਹਾਨੂੰ ਨਹੀਂ ਪਤਾ ਉੱਥੇ ਕੀ ਵਾਪਰਨ ਡਿਆ। ਉੱਥੇ ਅਗਲਿਆਂ ਨੇ ਸਾਰਾ ਪੰਜਾਬ ਬੰਦ ਕੀਤਾ ਪਿਆ ਸੀ, ਉਦੋਂ ਪੁਲ ਬੰਦ ਕੀਤੇ ਪਏ ਸੀ, ਦਰਿਆਵਾਂ ਦੇ ਹੈਡਵਰਕਸ ਬੰਦ ਕੀਤੇ ਪਏ ਸੀ, ਤੁਸੀਂ ਵਿਦੇਸ਼ਾਂ ਤੁਰੇ ਫਿਰਦੇ ਸੀ। ਤੇ ਵੱਡੇ ਬਾਦਲ ਨੇ ਬਜ਼ੁਰਗ ਅਵਸਥਾ ਤੇ ਹੱਥ ਜੋੜ ਕੇ ਲੋਕਾਂ ਨੂੰ ਮਾਫੀ ਮੰਗੀ ਸੀ, ਉਹ ਸਾਨੂੰ ਜਰਾ ਮਾਫ ਕਰ ਦਿਓ ਜੇ ਅਸੀਂ ਕੋਈ ਗਲਤੀ ਕੀਤੀ ਹੈ, ਹੱਥ ਜੋੜ ਕੇ ਮਾਫੀ ਮੰਗੀ ਸੀ। ਦੂਜਿਆਂ ਤੇ ਟਿੱਪਣੀਆਂ ਕਰਨੀਆਂ ਸੌਖੀਆਂ ਹੁੰਦੀਆਂ, ਕਹਿੰਦੇ ਹੁੰਦੇ ਵੀ ਆਪਣੇ ਘਰ ਲੱਗੇ ਤੇ ਅੱਗ ਤੇ ਦੂਜੇ ਘਰ ਬਸੰਤਰ ਹੁੰਦਾ, ਤੁਹਾਨੂੰ ਬਸੰਤਰ ਨਜ਼ਰ ਆਉਂਦਾ। ਲੇਕਿਨ ਤੁਸੀਂ ਲੋਕਾਂ ਦੀਆਂ ਭਾਵਨਾ ਦੇ ਉੱਤੇ ਬਕਾਇਦਾ ਤੌਰ ਤੇ ਬਿਲਕੁਲ ਉਹਨਾਂ ਖੇਡਣ ਦੀ ਕੋਸ਼ਿਸ਼ ਨਾ ਕਰੋ। ਕਿਉਂ? ਤੁਸੀਂ ਕੈਂਪ ਲਾਇਆ, ਠੀਕ ਆ, ਕੋਈ ਗੱਲ ਨਹੀਂ ਲਾਇਆ। ਤੁਸੀਂ ਕਹਿੰਦੇ ਹੜ੍ਹ ਪ੍ਰਭਾਵਿਤ, ਮੈਂ ਤਾਂ ਬਹੁਤ ਚੰਗਾ ਕੀਤਾ, ਤੁਸੀਂ ਆਪਣੀ ਰੈਲੀ ਪੋਸਟਪੋਨ ਕਰਤੀ, ਚੰਗਾ ਕੀਤਾ ਤੁਸੀਂ। ਵੀ ਇਸ ਵੇਲੇ ਲੋੜ ਹੈ ਲੋਕਾਂ ਦੇ ਵਿੱਚ ਜਾਓ ਤੁਸੀਂ, ਘੱਟੋ ਘੱਟ ਸ਼ਾਬਾਸ਼ ਹੀ ਸਹੀ। ਇੱਕ ਜਗ੍ਹਾ ਤੁਸੀਂ ਗਏ, ਤੁਹਾਨੂੰ ਕੀ ਜਵਾਬ ਮਿਲਿਆ ਉੱਥੇ? ਤੁਹਾਨੂੰ ਜਵਾਬ ਇਹ ਮਿਲਿਆ ਵੀ ਜਿੰਨੇ ਵੀ ਇਹ ਸਿਆਸੀ ਆਗੂ, ਅਸੀਂ ਇਹਨਾਂ ਨੂੰ ਬੇਨਤੀ ਕਰਦੇ ਸਾਡੇ ਕੋਲ ਆਉਣ ਦੀ ਕੋਈ ਲੋੜ ਨਹੀਂ, ਅਸੀਂ ਆਪਣੇ ਪ੍ਰਬੰਧ ਆਪ ਕਰਨ ਜੋਗੇ ਹੈਗੇ, ਕਰ ਲਾਂਗੇ, ਸਾਡੀ ਫਸਲ ਬਰਬਾਦ ਹੋ ਗਈ ਫਿਰ ਵੀ ਅਸੀਂ ਆਪਣਾ ਜੀ ਲਾਂਗੇ, ਕੋਈ ਗੱਲ ਨਹੀਂ। ਇੰਨਾ ਕੁ ਬੰਦੋਬਸਤ ਕਰਦੇ ਆ ਵੀ ਹੜ੍ਹ ਦੁਬਾਰਾ ਨਾ ਹੋਣ, ਬਸ ਜਾਓ ਜਾ ਕੇ ਤੁਸੀਂ ਇਹਦੇ ਪ੍ਰਬੰਧ ਕਰੋ ਜੇ ਕਰ ਸਕਦੇ ਹੋ। ਕੀ ਪੱਲੇ ਰਿਹਾ ਇਹਨਾਂ ਪਾਰਟੀਆਂ ਦੇ ਜੀ? ਦੂਜੇ ਪਾਸੇ ਆ ਜਿਹੜਾ ਹਾਫ ਮੈਡ ਆ, ਅੱਧਾ ਪਾਗਲ ਆ ਤੁਹਾਡਾ, ਦੇਖ ਲੈਂਦੇ ਆਪਣਾ ਕਹਿੰਦੇ ਆ ਰਾਜਾ ਬਣੇਗਾ, ਇਹ ਜਲੰਧਰ ਚ ਰੈਲੀ ਕਰਨ ਡਿਆ ਸੰਵਿਧਾਨ ਬਚਾਓ ਜੀ। ਉਹ ਭਾਈ ਪੰਜਾਬ ਰੋਣ ਡਿਆ, ਤੂੰ ਸੰਵਿਧਾਨ ਬਚਾਓ ਰੈਲੀ ਕਰਨ ਡਿਆ, ਤੇਰਾ ਬੇੜਾ ਠੱਲ ਜੇ, ਕੋਈ ਅਕਲ ਨੂੰ ਹੱਥ ਮਾਰੋ ਮਾੜਾ ਮੋਟਾ ਕੋਈ ਨਾ ਕੋਈ।
ਆਹ
ਪੰਜਾਬ ਬਚਾਉਣ ਦੀ ਲੋੜ ਆ, ਸੰਵਿਧਾਨ ਵੀ ਬਾਈ ਨੂੰ ਮੁੜ ਕੇ ਕੋਈ ਗੱਲ ਨਹੀਂ, ਸੰਵਿਧਾਨ ਕਿਤੇ ਉੱਡ ਚੱਲਿਆ ਕਿਤੇ। ਇਸ ਕਰਕੇ ਫਿਰ ਤੁਹਾਡੀ ਧੜੇਬੰਦੀ ਸਾਹਮਣੇ ਆ ਗਈ। ਉੱਥੇ ਕੌਣ ਕੌਣ ਹਾਜ਼ਰ ਸੀਗਾ? ਅਗਲੀ ਗੱਲ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ, ਮੈਂ ਸੋਚਦਾ ਵੀ ਇਹ ਗੱਲ ਠੀਕ ਆ ਵੀ ਜਿਹੜੇ ਪੰਜਾਬ ਸੁਖਬੀਰ ਸਿੰਘ ਬਾਦਲ ਜੀ ਦੀ ਗੱਲ ਕਹਿੰਦੇ ਆ ਤੇ ਉਹਨਾਂ ਦਾ ਅਗਲਾ ਜਵਾਬ ਦੇ ਦਿੱਤਾ। ਸੁਖਬੀਰ ਸਿੰਘ ਬਾਦਲ ਨੇ ਅੱਜ ਅਕਾਲ ਤਖਤ ਤੇ ਜਾ ਕੇ ਅਰਦਾਸ ਕੀਤੀ ਵੀ ਜਿਹੜਾ ਲੈਂਡ ਪੂਲਿੰਗ ਪਾਲਿਸੀ ਸੀ ਉਹ ਸਾਡਾ ਮੋਰਚਾ ਲੱਗਾ ਸੀ, ਸਾਡੇ ਮੋਰਚੇ ਨੇ ਬਕਾਇਦਾ ਤੌਰ ਤੇ ਕਰਕੇ ਉਹ ਵਾਪਸ ਲਈ ਗਈ ਤੇ ਅਸੀਂ ਸ਼ੁਕਰਾਨੇ ਦੀ ਅਰਦਾਸ ਕਰਨਾ ਹੈ, ਫਤਿਹ ਦੀ ਅਰਦਾਸ ਕਰਨਾ ਹੈ। ਤੇ ਉਗਰਾਹਾਂ ਨੇ ਕੀ ਕਿਹਾ? ਆਪਣੀ ਪਿੱਠ ਆਪਣੀ ਜਿੰਨੀ ਮਰਜ਼ੀ ਥਾਪੜੀ ਜਾਵੇ ਜਾਓ, ਇਹਦੇ ਵਿੱਚ ਕਿਸੇ ਵੀ ਪਾਰਟੀ ਦਾ ਕੋਈ ਰੋਲ ਨਹੀਂ।
ਬੀਜੇਪੀ ਨੇ ਕਿਹਾ ਕਿਸਾਨਾਂ ਦੀ ਜਿੱਤ ਆ, ਕਾਂਗਰਸ ਨੇ ਕਿਹਾ ਕਿਸਾਨਾਂ ਦੀ ਜਿੱਤ ਆ, ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਨਾ ਨਾ ਨਾ, ਇਹ ਤੇ ਸਾਡੀ ਜਿੱਤ ਆ, ਅਸੀਂ ਕਰਾਇਆ ਜੋ ਕਰਾਇਆ। ਜਦੋਂ ਕਿਸਾਨਾਂ ਨੇ ਇੰਨੀ ਗੱਲ ਕਹੀ, ਤੁਹਾਡੇ ਪੱਲੇ ਕੀ ਰਿਹਾ ਜੀ? ਇਸ ਕਰਕੇ ਵਾਕਈ ਕਿਸਾਨਾਂ ਦੀ ਜਿੱਤ ਆ। ਸ਼ੰਭੂ ਬਾਰਡਰ ਦੀ ਜਿੱਤ, ਸਿੰਘੂ ਬਾਰਡਰ ਦੀ ਜਿੱਤ ਸੀ, ਉਹ ਕਿਸਾਨਾਂ ਦੀ ਜਿੱਤ ਸੀ। ਸ਼ੰਭੂ ਬਾਰਡਰ ਦੀ ਹਾਰ ਉਹ ਇੱਕ ਧੜੇ ਦੀ ਹਾਰ ਸੀ। ਉਹ ਬਕਾਇਦਾ ਤੌਰ ਤੇ ਜਿਹੜਾ ਜਿਹਦਾ ਉੱਥੇ ਵਿਰੋਧ ਕਰ ਰਹੇ ਸੀ, ਉੱਥੇ ਉਹਨਾਂ ਆਪਣਾ ਜਿਹੜਾ ਸੀ ਬਾਰਡਰ ਦੇ ਉੱਤੇ, ਸਿੰਘੂ ਬਾਰਡਰ ਤੇ ਸ਼ੰਭੂ ਬਾਰਡਰ ਵਾਲੇ ਆ ਪੰਧੇਰ ਹੋਰੀ ਤੇ 32 ਜਥੇਬੰਦੀ ਸ਼ਾਮਲ ਹੋਏ ਨਹੀਂ ਸੀਗੇ। ਤੇ ਸ਼ਾਮ ਨੂੰ ਪ੍ਰੋਗਰਾਮ ਹੁੰਦਾ ਸੀ, ਉਹਨੂੰ ਜ਼ਰੂਰ ਅਡਾਪਟ ਕਰ ਲੈਂਦੇ ਸੀ, ਕਦੀ ਵੀ ਮੀਟਿੰਗ 'ਚ ਨਹੀਂ ਗਏ। ਇਸ ਕਰਕੇ ਉਗਰਾਹਾਂ ਸਭ ਤੋਂ ਮਜ਼ਬੂਤ ਤੇ ਵੱਡੀ ਜਥੇਬੰਦੀ, ਉਹਨੇ ਕਹਿ ਦਿੱਤਾ ਵੀ ਇਹ ਜਿੱਤ ਕਿਸਾਨਾਂ ਦੀ ਆ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਹੈ, ਕਿਸਾਨਾਂ ਮਜ਼ਦੂਰਾਂ ਦੀ ਜਿੱਤ ਹੈ, ਮੁਲਾਜ਼ਮਾਂ ਦੀ ਜਿੱਤ ਆ। ਕੋਈ ਆਪਣੀ ਪਿੱਠ ਥਾਪੜੀ ਜਾਂਦਾ ਤੇ ਸਾਨੂੰ ਉਹਦਾ ਕੋਈ ਬਿੱਲ ਨਹੀਂ, ਬੇਸ਼ੱਕ ਥਾਪੜੀ ਜਾਵੇ, ਕੋਈ ਗੱਲ ਨਹੀਂ ਹੈ ਜੀ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।